ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗ੍ਰਾਮ ਪੰਚਾਇਤ ਬਹਾਦਰਪੁਰ ਵੱਲੋਂ ਜੋ ਆਪਣੇ ਆਪਣੇ ਪਿੰਡ ਦੇ ਵਿੱਚ ਅੱਜ ਤੱਕ ਜਿਹੜੇ ਕੰਮ ਹੋਏ ਨੇ ਜਾਂ ਫਿਰ ਅੱਗੇ ਅਸੀਂ ਆਉਣ ਵਾਲੇ ਸਮੇਂ ਵਿੱਚ ਕੰਮ ਕਰਨੇ ਨੇ ਕੁਝ ਮਹੀਨਿਆਂ ਦੇ ਵਿੱਚ, ਕੁਝ ਸਮੇਂ ਦੇ ਵਿੱਚ, ਉਹ ਅਸੀਂ ਅੱਜ ਤੁਹਾਡੇ ਨਾਲ ਸਾਂਝੇ ਕਰਨੇ ਨੇ। ਸਾਨੂੰ ਜਾਂ ਫਿਰ ਕੀ ਦਿੱਕਤਾਂ ਆ ਰਹੀਆਂ ਨੇ ਤੇ ਅਸੀਂ ਚਾਹੁੰਦੇ ਕੀ ਆ, ਉਹ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਅਸੀਂ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਅੱਜ ਤੱਕ ਜਿਹੜੇ ਕੰਮ ਕਰੇ ਨੇ, ਉਹਦੇ ਬਾਰੇ ਮੋਟੀ ਮੋਟੀ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਹਾਂ, ਬੋਲੀਂ ਬਲਵੰਤ।
ਸਭ ਤੋਂ ਪਹਿਲਾਂ ਤਾਂ ਜੀ ਆਪਾਂ ਨੇ ਇੱਕ ਪਿੰਡ ਦੀ ਸਫਾਈ ਕਰਵਾਈ ਹੈ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਿਹੜੀ ਆਪਾਂ ਪਿੰਡ ਦੇ ਵਿੱਚ ਸਫਾਈ ਕਰਵਾਈ ਹੈ, ਸਟਾਰਟਿੰਗ ਦੇ ਵਿੱਚ ਆਪਾਂ ਨੇ ਇਹ ਕੰਮ ਚਲਾਇਆ ਸੀਗਾ ਗੁਰਦੁਆਰਾ ਸਾਹਿਬ ਤੋਂ ਲੈ ਕੇ, ਉਦੋਂ ਬਾਬਾ ਜੀ ਦਾ ਦਿਨ ਸੀਗਾ, ਉੱਥੋਂ ਲੈ ਕੇ ਪੂਰੇ ਪਿੰਡ ਦੇ ਵਿੱਚੋਂ ਪਹਿਲਾਂ ਆਪਾਂ ਨੇ ਨਾਲੇ ਕਢਵਾਏ ਨੇ। ਨਾਲੇ ਕਢਵਾ ਕੇ ਫਿਰ ਆਪਾਂ ਨੇ ਜਿਹੜੀ ਉਹ ਗੰਦਗੀ ਸੀ ਪਿੰਡ ਤੋਂ ਚੁਕਾ ਕੇ ਪਿੰਡ ਤੋਂ ਬਾਹਰ ਕਰੀ ਹੈ। ਤੁਹਾਨੂੰ ਸਭ ਨੂੰ ਪਤਾ ਵੀ ਉਹਦੇ ਵਿੱਚ ਵੀ ਕਾਫੀ ਜ਼ਿਆਦਾ ਦਿੱਕਤਾਂ ਆਈਆਂ ਸੀ, ਪਰ ਪਿੰਡ ਦੀ ਪੰਚਾਇਤ ਦੇ ਸਹਿਯੋਗ ਨਾਲ ਤੇ ਪਿੰਡ ਦੇ ਸਹਿਯੋਗ ਦੇ ਨਾਲ ਸਾਰਾ ਕੰਮ ਬਹੁਤ ਵਧੀਆ ਹੋਇਆ। ਇੱਕ ਤੁਹਾਡੇ ਧਿਆਨ 'ਚ ਮੈਂ ਗੱਲ ਹੋਰ ਲਿਆਦਾ, ਜੋ ਆਪਣੇ ਦੋ ਮੈਂਬਰ ਮਿਸ ਨੇਗੇ, ਗੁਰਜੰਟ ਸਿੰਘ ਦੀ ਡਿਊਟੀ ਹੈ ਮਸਤੂਆਣਾ ਸਾਹਿਬ, ਜੋ ਬਸਤੀ ਵਾਲਾ ਵੀਰ ਮੈਂਬਰ ਹੈਗਾ, ਉਹਨੂੰ ਵੀ ਕੋਈ ਪੱਲੇਦਾਰ ਆ, ਕੋਈ ਡਿੱਕਾ ਹੋ ਗਿਆ, ਤੇ ਆਪਣਾ ਬੱਗਾ ਤੇ ਜੋ ਘੁੱਲਾ ਵੀਰ ਹੈ, ਉਹਨਾਂ ਨੂੰ ਵੀ ਅੱਜ ਕੋਈ ਸ਼ਾਇਦ ਡਿੱਕਾ ਹੋ ਗਿਆ, ਉਹ ਪਹੁੰਚ ਨਹੀਂ ਸਕੇ। ਅਗਲਾ ਕੰਮ।
ਪਿੰਡ ਦੇ ਵਿੱਚ LED ਲਾਈਟਾਂ।
ਜੋ ਪਿੰਡ ਦੇ ਵਿੱਚ ਤੁਸੀਂ ਦੇਖਦੇ ਹੋ ਬਾਈ, ਪਿੰਡ ਦੇ ਵਿੱਚ ਆਪਾਂ ਨੇ ਦਿਨ ਚਾੜ੍ਹ ਰੱਖਿਆ ਗਾ, ਸਾਰੇ ਪਿੰਡ ਦੀਆਂ LED ਲਾਈਟਾਂ ਲਵਾਈਆਂ ਨੇ, ਇੱਕ ਦੋ ਥਾਵਾਂ ਨੂੰ ਛੱਡ ਕੇ, ਜਿਵੇਂ ਕਿ ਬਾਹਰਲੀ ਪੱਤੀ ਕਰਮ ਮੈਂਬਰ ਵਾਲਾ ਮੋੜ ਹੈ, ਇੱਕ ਤਾਂ ਉਹ ਰਹਿੰਦਾ ਹੈ, ਇੱਕ ਜਿੱਥੇ ਆਪਾਂ ਇੱਧਰ ਦੁੱਗਾ ਨੂੰ ਰਾਹ ਜਾਂਦਾ ਹੈ, ਗੁਰਭਗਤ ਕੇ ਰਾਸਤੇ ਦੇ ਮੂਹਰੇ ਆਪਾਂ ਉੱਥੇ ਬਜ਼ੁਰਗ ਬਹਿੰਦੇ ਨੇ, ਉਹ ਥਾਂ ਰਹਿੰਦੇ ਨੇ। ਇੱਕ ਦੋ ਥਾਵਾਂ ਨੂੰ ਛੱਡ ਕੇ ਤਕਰੀਬਨ ਸਾਰੇ ਪਿੰਡ ਦੇ ਵਿੱਚ LED ਲਾਈਟਾਂ ਲੱਗ ਚੁੱਕੀਆਂ ਨੇ। ਜਿਹੜੀਆਂ ਥਾਵਾਂ ਰਹਿ ਗਈਆਂ, ਉਹਨਾਂ ਵਿੱਚ ਬਹੁਤ ਜਲਦ LED ਲਾਈਟਾਂ ਦਾ ਅਸੀਂ ਪ੍ਰਬੰਧ ਕਰਨ ਜਾ ਰਹੇ ਹਾਂ।
ਪਿੰਡ ਵਿੱਚ CCTV ਕੈਮਰੇ।
ਤੁਹਾਨੂੰ ਪਤਾ ਹੀ ਹੈ, ਪਿਛਲੇ ਕਾਫੀ ਸਮੇਂ ਤੋਂ ਪਿੰਡ ਦੇ ਜੋ CCTV ਕੈਮਰੇ ਤੇ ਸ਼ਾਇਦ ਉਹ ਬੰਦ ਪਏ ਸੀਗੇ, ਕਿਉਂਕਿ ਪ੍ਰਬੰਧਕ ਲੱਗ ਗਏ ਸੀ, ਪ੍ਰਬੰਧਕ ਦੇ ਟਾਈਮ ਕੋਈ ਗੌਰ ਨਹੀਂ ਹੁੰਦੀ ਸੀ। ਤਾਂ ਆਪਾਂ ਨੇ ਬਈ ਪਿੰਡ ਦੇ ਸਹਿਯੋਗ ਨਾਲ ਤੇ ਪੰਚਾਇਤ ਦੇ ਸਹਿਯੋਗ ਦੇ ਨਾਲ ਪਿੰਡ ਦੇ LED, sorry, ਪਿੰਡ ਦੇ ਜਿਹੜੇ CCTV ਕੈਮਰੇ ਨੇ, ਉਹ ਸਾਰੇ ਠੀਕ ਕਰਵਾ ਕੇ ਉਹ ਆਪਾਂ ਨੇ ਚਾਲੂ ਹਾਲਤ ਦੇ ਵਿੱਚ ਕਰੇ ਨੇ। CCTV ਕੈਮਰਿਆਂ ਦੇ ਨਾਲ ਜੁੜਦੀ ਇੱਕ ਗੱਲ ਇਹ ਹੈ, ਬੇਨਤੀ ਇਹ ਹੈਗੀ ਵੀ ਜਿਵੇਂ ਕਿ ਪਰਸੋਂ ਕੋਈ ਵੀਰ ਟਰੱਕ ਵਾਲਾ, ਆਪਣੇ ਪਿੰਡ ਦਾ ਡਰਾਈਵਰ, ਤੇ ਉਹ ਤਾਰ ਤੋੜ ਗਿਆ, ਤਾਂ ਮੈਂ ਬੇਨਤੀ ਕਰਦਾ ਜਿਹੜੇ ਕੰਮ ਕਰਨੇ ਨੇ, ਬੇਸ਼ੱਕ ਲਾਈਟਾਂ ਦੇ ਨੇ, ਬੇਸ਼ੱਕ ਕੋਈ ਹੋਰ ਕੰਮ ਹੈ, ਉਹ ਕੱਲੀ ਪੰਚਾਇਤ ਨਹੀਂ, ਪਿੰਡ ਦੇ ਸਹਿਯੋਗ ਨਾਲ ਕਰ ਸਕਦੀ ਹੈ। ਉਹ ਦੇਖੋ ਤਾਰ ਟੁੱਟ ਗਈ, ਤਾਰ ਉੱਥੇ ਪਈ ਹੈ, ਹੁਣ ਉਹਨੂੰ ਅਸੀਂ ਅੱਜ ਸਵੇਰੇ ਜਾਂ ਸ਼ਾਮ ਤੱਕ ਉਹਨੂੰ ਠੀਕ ਕਰਾਉਣ ਲੱਗੇ ਹਾਂ।
ਪੂਰੇ ਪਿੰਡ ਵਿੱਚ ਪਾਣੀ ਦਾ ਪ੍ਰਬੰਧ।
ਪੂਰੇ ਪਿੰਡ ਦੇ ਵਿੱਚ ਭਰਾਵੋ ਬਹੁਤ ਲੰਮੇ ਸਮੇਂ ਤੋਂ ਆਪਣੀ ਜੇ ਲਾਈਏ ਆਪਣੀ ਟੈਂਕੀ 2012-13 ਦੇ ਕਰੀਬ, 2009 ਤੋਂ ਲੈ ਕੇ ਜਿਹੜੀ 13 ਤੱਕ ਆਪਣੀ ਸਮਾਂ ਚੱਲਿਆ ਸੀ ਪੰਚਾਇਤ ਦਾ, ਉਹ ਸਮੇਂ ਦੇ ਵਿੱਚ ਟੈਂਕੀ ਬਣੀ ਸੀ।
ਉਸ ਤੋਂ ਬਾਅਦ ਇਹ ਚੱਲੀ ਜ਼ਰੂਰ ਹੈ, ਪਰ ਕੁਝ ਦਿੱਕਤਾਂ ਕਰਕੇ ਉਹ ਲੀਕੇਜਾਂ ਕਰਕੇ ਰੁਕ ਜਾਂਦੀ ਸੀ। ਆਪਣੇ ਪਿੰਡ ਦੇ ਵਿੱਚ ਹੁਣ ਬਈ ਅਸੀਂ ਨੇ ਚੈੱਕ ਕਰਕੇ, ਮੈਂ ਵੀਡੀਓ ਵੀ ਪਾਉਂਦਾ ਰਿਹਾ, ਦੋਗਾ ਵਾਲੇ ਰਾਹ ਤੱਕ ਸਾਰੇ ਪਿੰਡ ਦੇ ਵਿੱਚ ਪਾਣੀ ਭੇਜਿਆ। ਦਾਣਾ ਮੰਡੀ ਦੇ ਨਾਲ ਜਿਹੜੀ ਬਸਤੀ ਹੈ ਰੋਡ ਦੇ ਪਰਲੇ ਪਾਸੇ, ਉਹਦੇ ਵਿੱਚ ਵੀ ਅੱਜ ਦੀ ਘੜੀ ਪੂਰਾ ਫੁੱਲ ਪਾਣੀ ਜਾਂਦਾ ਹੈ। ਜਿੱਥੇ ਜਿੱਥੇ ਲੀਕੇਜਾਂ ਹੁੰਦੀਆਂ ਨੇ, ਪਿੰਡ ਦੇ ਸਹਿਯੋਗ ਨਾਲ ਤੇ ਪੰਚਾਇਤ ਦੇ ਸਹਿਯੋਗ ਦੇ ਨਾਲ ਉਹ ਲੀਕੇਜਾਂ ਠੀਕ ਕਰਾ ਰਹੇ। ਇੱਕ ਦੋ ਕੁ ਬਾਕੀ ਨੇ, ਉਹ ਵੀ ਮਤਲਬ ਠੀਕ ਕਰਾ ਦਾਂਗੇ, ਪਿੰਡ 'ਚ ਪਾਣੀ ਪਹੁੰਚਾਇਆ।
ਪਾਣੀ ਵਾਲੀ ਟੈਂਕੀ ਤੇ ਲਾਈਟਾਂ ਦਾ ਪ੍ਰਬੰਧ ਤੇ ਟੈਂਕੀ ਵਿੱਚ ਤੁਰਨ ਵਾਲੇ ਰਸਤੇ ਦਾ ਪ੍ਰਬੰਧ।
ਜਿਹੜੀ ਪਾਣੀ ਵਾਲੀ ਆਪਣੀ ਟੈਂਕੀ ਆ, ਉੱਥੇ ਬਾਈ ਬਹੁਤ ਜ਼ਿਆਦਾ ਘਾਹ ਫੂਸ ਸੀ, ਕਿੰਨਾ ਖਰਾਬ ਸੀ, ਤੁਸੀਂ ਨੇ ਸਾਰਿਆਂ ਨੇ ਦੇਖੀ ਹੈ। ਉਹਦੇ ਉੱਪਰ ਇੱਕ ਤਰ੍ਹਾਂ ਦਾ ਪਾਰਕ ਦੇ ਵਾਂਗ ਤੁਰਨ ਦੇ ਲਈ ਰਸਤੇ ਬਣਵਾਏ ਨੇਗੇ ਤੇ ਜੋ ਮੰਨ ਕੇ ਚਲੋ ਉੱਥੇ LED ਲਾਈਟਾਂ ਨੇ ਉਹਦਾ ਪ੍ਰਬੰਧ ਕਰਿਆ, ਤਾਂ ਜੋ ਰਾਤ ਬਰਾਤੇ ਜੇ ਕਿਸੇ ਨੇ ਸ਼ਾਮ ਨੂੰ ਟਹਿਲਣ ਜਾਣਾ, ਰੋਟੀ ਤੋਂ ਖਾ ਕੇ ਬੰਦਾ ਤੁਰਨ ਫਿਰਨ ਜਾਂਦਾ, ਤਾਂ ਉੱਥੇ ਕੋਈ ਵੀ ਬੰਦਾ ਜਾ ਸਕਦਾ। ਤੁਹਾਨੂੰ ਬੇਨਤੀ ਵੀ ਕਰਦੇ ਹਾਂ, ਦਿਨ ਰਾਤ ਉੱਥੇ ਆਓ, ਆਪਦਾ ਟਹਿਲਣ ਆਇਆ ਕਰੋ, ਸਵੇਰੇ ਸ਼ਾਮ ਉੱਥੇ ਲਾਈਟਾਂ ਦਾ ਪ੍ਰਬੰਧ ਹੋ ਚੁੱਕਿਆ ਹੈ।
ਸਭ ਤੋਂ ਪੁਰਾਣੀ ਸੌਲੀਆ ਤੇ ਸਲਾਹੀ ਦਰਵਾਜ਼ੇ ਦੇ ਅੰਦਰ ਵਾਲੀ ਰੁਕੀ ਹੋਈ ਬੀਹੀ ਬਣਵਾਈ।
ਤੁਹਾਨੂੰ ਪਤਾ ਹੀ ਹੈ ਵੀ ਆਪਣੇ ਪਿੰਡ ਦੇ ਵਿੱਚ ਜਿਵੇਂ ਕਹਿੰਦੇ ਖੁੰਡ ਕਹਿੰਦੇ, ਸਭ ਤੋਂ ਪੁਰਾਣੀ ਬੀਹੀ ਜਿਹੜੀ ਸੌਲੀਆ ਤੇ ਸਲਾਈ ਪੱਤੀ ਦੇ ਦਰਵਾਜ਼ੇ ਦੇ ਅੰਦਰਲੀ ਸਾਈਡ ਜੋ ਗੱਗੂ ਵਾਲੀ ਬੀਹੀ ਹੈਗੀ, ਉਹ ਬੀਹੀ ਆਪਾਂ ਨੇ ਇੰਟਰਲੌਕ ਇੱਟ ਉਹਦੇ ਵਿੱਚ ਪਵਾਈ ਹੈ ਤੇ ਉਹਨੂੰ ਉੱਚੀ ਚੁਕਾਇਆ ਤੇ ਨਾਲ ਦੀ ਨਾਲ ਉਹਦੇ ਸਾਈਡਾਂ ਦੇ ਉੱਪਰ ਜੋ ਨਾਲੀਆਂ ਨੇ ਉਹ ਵੀ ਬਣਵਾਈਆਂ ਨੇ।
ਮੇਨ ਅੱਡੇ ਤੇ ਫੌਜੀ ਭਰਾ ਦਾ ਜਿਹੜਾ ਬੁੱਤ ਹੈ, ਉਹ ਬਣਵਾਇਆ।
ਜਿਹੜਾ ਆਪਣੇ ਮੇਨ ਰੋਡ ਦੇ ਉੱਪਰ ਆ, ਆਪਾਂ ਤੋਂ ਜੋ ਸਾਬਕਾ ਪੰਚਾਇਤ ਰਹਿ ਚੁੱਕੀ ਆ, ਉਹਨਾਂ ਨੇ ਸ਼ਾਇਦ ਸਟਾਰਟ ਕਰਿਆ ਸੀਗਾ, ਕਿਉਂਕਿ ਕੰਮ ਇਹ ਹੁੰਦਾ ਵੀ ਜਿਹੜਾ ਕੋਈ ਕੰਮ ਰੁਕ ਜੇ, ਵਿਚਾਲੇ ਰਹਿ ਜੇ, ਉਹ ਅਗਲੀ ਪੰਚਾਇਤ ਨੂੰ ਕਰਨਾ ਪੈਂਦਾ। ਹੋ ਸਕਦਾ ਜਿਹੜੇ ਸਾਤੋਂ ਕੰਮ ਕੁਝ ਚੱਲਦੇ ਚੱਲਦੇ ਵਿਚਾਲੇ ਰਹਿ ਜਾਣਗੇ, ਉਹ ਸਭ ਤੋਂ ਬਾਅਦ ਆਉਣ ਵਾਲੀ ਪੰਚਾਇਤ ਕਰੇ। ਤੇ ਉਹ ਜੋ ਕੰਮ ਵਿਚਾਲੇ ਰੁਕਿਆ ਹੋਇਆ ਸੀਗਾ, ਉਹਦੇ ਆਲੇ ਦੁਆਲੇ ਜੋ ਵੀ ਇੰਟਰਲੌਕ ਦਾ ਪ੍ਰਬੰਧ, ਰਸਤੇ ਦਾ ਪ੍ਰਬੰਧ ਤੇ ਰੰਗ ਦਾ ਸਾਰਾ ਉਹ ਆਪਣੇ ਪ੍ਰਿਤਪਾਲ ਮੈਂਬਰ ਸਾਹਿਬ ਨੇ ਕਰਿਆ, ਸਾਰਾ ਪ੍ਰਬੰਧ ਕਰਿਆ। ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜਿਹੜਾ ਉਹਦਾ ਆਲੇ ਦੁਆਲੇ ਸੀਸਾ ਲੱਗਣ ਵਾਲਾ ਰਹਿੰਦਾ, ਬਹੁਤ ਜਲਦ ਉਹਦੇ ਉੱਪਰ ਇੱਕ ਦੋ ਦਿਨਾਂ ਵਿੱਚ ਸੀਸਾ ਵੀ ਆਪਾਂ ਲਵਾ ਦੇਵਾਂਗੇ।
ਕੁਲਦੀਪ ਮਿਸਤਰੀ ਵਾਲੀ ਬੀਹੀ ਦੇ ਵਿੱਚ ਇੰਟਰਲੌਕ ਹੋਈ।
ਜੋ ਆਪਣੀ ਉਧਰ ਰਵਿਦਾਸੀ ਸਿੱਖਿਆ ਵੀਰਾਂ ਦੇ ਉਧਰ ਵੀ ਹੈ, ਕੁਲਦੀਪ ਠੇਕੇਦਾਰ ਜਿਹੜਾ ਮਿਸਤਰੀ ਹੈ, ਬਹੁਤ ਸਮੇਂ ਤੋਂ, ਪਿਛਲੇ ਸਮੇਂ ਤੋਂ ਬੀਹੀ ਰੁਕੀ ਹੋਈ ਸੀ, ਉਹਦੇ ਵਿੱਚ ਆਪਾਂ ਨੇ ਉਹ ਇੰਟਰਲੌਕ ਦਾ ਪ੍ਰਬੰਧ ਕਰਿਆ, ਉਹ ਬੀਹੀ ਆਪਾਂ ਬਣਾ ਚੁੱਕੇ ਹਾਂ। ਉਹਦੇ ਨਾਲ ਇੱਕ ਜੁੜਦੀ ਗੱਲ ਹੋਰ ਹੈ, ਪਰਲੇ ਪਾਸੇ ਆਪਾਂ ਬੀਹੀ ਬਣਾ ਰਹੇ ਤੇ ਕੁਝ ਦਿੱਕਤਾਂ ਆਉਣ ਕਰਕੇ ਉੱਥੋਂ ਆਪਾਂ ਨੂੰ ਸਮਾਨ ਚੱਕਣਾ ਪੈ ਗਿਆ, ਬਹੁਤ ਜਲਦ ਉਹ ਵੀ ਬੀਹੀ ਦੁਬਾਰੇ ਬਣਾਵਾਂਗੇ।
ਪੰਚਾਇਤ ਘਰੇ ਫਰਨੀਚਰ ਦਾ ਪ੍ਰਬੰਧ।
ਜੋ ਆਪਣਾ ਪੰਚਾਇਤ ਘਰ ਹੈ, ਮਤਲਬ ਜਦੋਂ ਆਪਾਂ ਕਿਸੇ ਪੰਚਾਇਤ ਨੂੰ ਚੁਣਦੇ ਆ, ਉਹਦਾ ਇੱਕ ਘਰ ਹੁੰਦਾ ਪੰਚਾਇਤ ਘਰ, ਜਿੱਥੇ ਅਸੀਂ ਬੈਠ ਕੇ ਹੁਣ ਕੋਈ ਬਾਹਰੋਂ ਪਿੰਡ ਚੋਂ ਪੰਚਾਇਤ ਆਉਂਦੀ ਹੈ, ਕੋਈ ਵੱਡਾ ਰੌਲਾ ਹੁੰਦਾ ਪਿੰਡ ਦਾ, ਕੋਈ ਮਸਲਾ ਹੁੰਦਾ ਹੈ, ਉਹ ਪੰਚਾਇਤ ਘਰੇ ਬੈਠ ਕੇ ਆਪਾਂ ਸੁਲਝਾਉਂਦੇ ਆ। ਉੱਥੇ ਫਰਨੀਚਰ ਦਾ, ਕੁਰਸੀਆਂ ਦਾ, ਮੇਜ਼ ਦਾ ਸਾਰਾ ਪ੍ਰਬੰਧ ਕੀਤਾ ਗਿਆ ਪੰਚਾਇਤ ਘਰੇ ਆਪਣੇ।
ਸੋਢਾ ਸਕੂਲ ਵਿੱਚ ਮੋਟਰ ਦਾ ਪ੍ਰਬੰਧ ਅਤੇ ਰੀਚਾਰਜ ਪੁਆਇੰਟ ਬਣਵਾਇਆ।
ਜੋ ਆਪਣਾ ਸੋਢਾ ਸਕੂਲ ਹੈ, ਸੋਢਾ ਸਕੂਲ ਦੇ ਵਿੱਚ ਪਾਣੀ ਵਾਲੀ ਮੋਟਰ ਜਿਹੜੀ ਬੰਦ ਹੋ ਚੁੱਕੀ ਸੀ, ਮੋਟਰ ਨਵੀਂ ਲਵਾਈ ਹੈ। ਉਹਦੇ ਸਕੂਲ ਦੇ ਬੈਕ ਸਾਈਡ ਬਿਲਕੁਲ ਇੱਕ ਵੱਡਾ 10 ਇੰਚੀ ਬੋਰ ਲਵਾ ਕੇ ਰੀਚਾਰਜ ਪੁਆਇੰਟ, ਮਤਲਬ ਜਿਵੇਂ ਕਿ ਅੱਜ ਬਰਸਾਤ ਹੋ ਰਹੀ ਹੈ, ਜਿੰਨਾ ਸਕੂਲ ਦਾ ਬਰਸਾਤੀ ਪਾਣੀ ਹੋਊਗਾ, ਉਹ ਸਾਰਾ ਉਹਦੇ ਵਿੱਚ ਦੀ ਪੈ ਕੇ ਥੱਲੇ ਰੀਚਾਰਜ ਹੋਊਗਾ, ਯਾਨੀ ਕਿ ਪਾਣੀ ਵੇਸਟ ਨਹੀਂ ਹੋਊਗਾ।
ਪਿੰਡ ਦੇ ਗੰਦੇ ਨਾਲਿਆਂ ਦੀ ਸਫਾਈ।
ਜੋ ਆਪਣੇ ਪਿੰਡ ਦੇ ਵਿੱਚ ਆਪਣੇ ਗੰਦੇ ਨਾਲੇ ਤੇ ਆਪਣੇ ਘਰਾਂ ਦੇ ਅੱਗੇ ਦੀ ਬੇਸ਼ੱਕ ਕਿਤੇ ਵੀ ਸੀ, ਉਹ ਤੁਹਾਨੂੰ ਪਤਾ ਹੀ ਸਟਾਰਟਿੰਗ ਦੇ ਵੀ ਕਿਹਾ ਵੀ ਸਫਾਈ ਕਰਾਈ ਹੈ। ਉਹ ਸਾਰੇ ਨਾਲੇ ਆਪਾਂ ਨੇ ਕਢਵਾ ਕੇ ਤਕਰੀਬਨ 98% ਸਾਰੇ ਨਾਲੇ ਕਢਵਾ ਕੇ ਆਪਾਂ ਨੇ ਉਹ ਜਿਹੜਾ ਗੰਦਮੰਦ ਸੀ ਸਾਰਾ ਚੁਕਾ ਦਿੱਤਾ ਸੀਗਾ। ਹੁਣ ਵੀ ਬਰਸਾਤ ਦਾ ਮੌਸਮ ਹੈ, ਬਹੁਤ ਜਲਦ ਜਿਹੜੇ ਵਿੱਚ ਕੋਈ ਨਾਲੇ 'ਚ ਜ਼ਿਆਦਾ ਕੋਈ ਮਿੱਟੀ ਘੱਟ ਹੈ, ਉਹਨੂੰ ਅਸੀਂ ਸਾਫ਼ ਵੀ ਕਰਵਾਉਣ ਜਾ ਰਹੇ ਹਾਂ। ਤੇ ਇੱਕ ਸਾਡੀ ਪੰਚਾਇਤ ਵੱਲੋਂ ਸਾਰੇ ਪਿੰਡ ਦੇ ਚਰਨਾਂ ਵਿੱਚ ਬੇਨਤੀ ਇਹ ਹੈ ਵੀ ਅੱਜ ਤੋਂ 3 ਮਹੀਨੇ ਪਹਿਲਾਂ ਨਾਲੇ ਸਾਫ਼ ਕਰਾਏ ਸੀ, ਅੱਜ ਤਕਰੀਬਨ ਬਹੁਤ ਨਾਲੇ ਫੇਰ ਬੰਦ ਹੋ ਗਏ, ਭਰ ਗਏ। ਜਦੋਂ ਆਪਾਂ ਘਰੇ ਮੈਸਾਂ ਨਵ੍ਹਾਉਣੇ ਆਂਗੇ ਕਿਤੇ ਕੋਈ, ਤਾਂ ਬੇਨਤੀ ਹੈ ਵੀ ਗੋਹਾ ਕੂੜਾ ਚੱਕ ਕੇ ਉਦੋਂ ਬਾਅਦ ਫਰਸ਼ ਧੋਇਆ ਕਰੋ, ਵੀ ਜਿਹੜਾ ਆਪਣੇ ਘਰ ਦੀ ਮਿੱਟੀ ਮੁੱਟੀ ਉਹ ਨਾਲਿਆਂ ਵਿੱਚ ਪੈਣ ਤੋਂ ਬਚਾਓ।
ਤੇ ਪਿੰਡ ਦੇ ਦੋਨੇ ਪਾਰਕਾਂ ਦੀ ਸਫਾਈ ਜੋ ਦੂਜੀ ਵਾਰ ਚੱਲ ਰਹੀ ਹੈ।
ਆਪਣੇ ਪਿੰਡ ਦੇ ਵਿੱਚ ਜੋ ਦੋ ਪਾਰਕ ਨੇ, ਇੱਕ ਬਾਬਾ ਮੱਟ ਵਾਲੇ ਰਸਤੇ ਦੇ ਉੱਪਰ, ਇੱਕ ਦੁੱਗਾ ਵਾਲੇ ਰਾਹ ਦੇ ਉੱਪਰ, ਉਹਦੀ ਸਫਾਈ ਅੱਜ ਦੂਜੀ ਵਾਰ ਚੱਲ ਰਹੀ ਹੈ। ਪਹਿਲਾਂ ਵੀ ਉਹਦੀ ਸਾਰੀ ਸਫਾਈ ਕਰਾਤੀ, ਹੁਣ ਆਪਾਂ ਦੂਜੀ ਵਾਰੀ ਦੁਬਾਰਾ ਫਿਰ ਕਰਾ ਰਹੇ ਹਾਂ। ਜੋ ਦੁੱਗਾ ਵਾਲੇ ਰਾਹ ਉੱਪਰ ਪਾਰਕ ਹੈਗਾ, ਉਹਦੀ ਸਫਾਈ ਵੀ ਹੋ ਚੁੱਕੀ ਹੈ, ਉਹਦੇ 'ਚ LED ਲਾਈਟਾਂ ਵੀ ਲੱਗ ਚੁੱਕੀਆਂ ਨੇ। ਜਿਹੜਾ ਮੱਟ ਵਾਲਾ ਰਸਤੇ ਉੱਪਰ ਆਪਣੇ ਪਾਰਕ ਹੈ, ਉਹਦੀ ਪਹਿਲਾਂ ਸਫਾਈ ਹੋ ਚੁੱਕੀ ਹੈ, ਦੁਬਾਰੇ ਫੇਰ ਆਲੇ ਦੁਆਲੇ ਘਰ ਕਢਾਈ ਹੋ ਗਈ, ਇਕੱਲਾ ਘਾਹ ਕੱਟਣ ਵਾਲਾ ਪਿਆ ਹੈ। ਉਹ ਅੱਜ ਜਾਂ ਕੱਲ੍ਹ ਨੂੰ ਉਹ ਵੀ ਘਾਹ ਕੱਟ ਦਿੱਤਾ ਜਾਵੇਗਾ ਤੇ ਉੱਥੇ LED ਲਾਈਟਾਂ ਦਾ ਪ੍ਰਬੰਧ ਕਰਿਆ। ਤੇ ਇੱਕ ਮੁੰਡਿਆਂ ਵੱਲੋਂ ਡਿਮਾਂਡ ਆਈ, ਉੱਥੇ ਵਾਲੀਬਾਲ ਖੇਡਦੇ ਨੇ, ਉਹਨਾਂ ਨੇ ਹੋਰ ਲਾਈਟਾਂ ਦਾ ਪ੍ਰਬੰਧ ਮੰਗਿਆ, ਉਹ ਇੱਕ ਦੋ ਦਿਨਾਂ ਦੇ ਵਿੱਚ ਵੀ ਉਹ ਵੀ ਅਸੀਂ ਪੰਚਾਇਤ ਨਾਲ ਵੱਲੋਂ ਪ੍ਰਬੰਧ ਕਰ ਦੇਵਾਂਗੇ।
ਪਿੰਡ ਦੇ ਟੋਭੇ ਦਾ ਪਾਣੀ ਕੱਢਿਆ, ਜੋ ਕਿ ਕੰਮ ਚੱਲ ਰਿਹਾ ਹੈ।
ਆਪਣੇ ਪਿੰਡ ਦੇ ਟੋਭੇ ਦੇ ਵਿੱਚੋਂ ਪਾਣੀ ਕੱਢਣ ਤੇ ਲਗਾਤਾਰ 2 ਦਿਨ ਦੋ ਟਰੈਕਟਰ ਚੱਲਦੇ ਰਹੇ ਨੇ, ਪਾਣੀ ਕੱਢਿਆ ਵੀ ਤੇ ਪਰ ਬਰਸਾਤ ਹੋਣ ਕਰਕੇ ਦੁਬਾਰਾ ਉਹ 'ਚ ਪਾਣੀ ਪੈਣਾ ਸਟਾਰਟ ਹੋ ਗਿਆ ਤੇ ਕੁਝ ਦਿੱਕਤਾਂ ਕਰਕੇ ਉਹ ਰੁਕਿਆ, ਕੰਮ ਹੁਣ ਚੱਲ ਰਿਹਾ। ਉਹ ਇੱਕ ਦੋ ਦਿਨਾਂ ਦੇ ਵਿੱਚ ਦੁਬਾਰੇ ਉਹਨੂੰ ਪਾਣੀ ਦਾ ਕੰਮ ਆਪਾਂ ਦੁਬਾਰੇ ਚਲਾਵਾਂਗੇ, ਤਾਂ ਜੋ ਟੋਭੇ ਨੂੰ ਪੱਟ ਕੇ ਆਪਾਂ ਦੁਬਾਰੇ ਉਹਨੂੰ ਨਵਾਂ ਬਣਾ ਸਕੀਏ, ਜਿਹੜਾ ਬੈਕ ਸਾਈਡ ਤੋਂ ਟੁੱਟਿਆ ਹੋਇਆ ਉਹਨੂੰ ਮੁਰੰਮਤ ਕਰੀਏ ਤੇ ਪਿੰਡ ਦਾ ਪਾਣੀ ਸਾਫ਼ ਹੋ ਕੇ ਜੋ ਡਰੇਨ ਦੇ ਵਿੱਚ ਜਾ ਸਕੇ।
ਇਹ ਕੰਮ ਨੇ ਜੀ ਹੁਣ ਤੇ।
ਇਹ ਅੱਜ ਤੱਕ ਦਾ ਤਕਰੀਬਨ 20 ਦੇ ਨੇੜੇ ਤੇੜੇ ਕੰਮ ਨੇਗੇ, ਜਿਹਦੇ ਚ ਕੰਮ ਰਹਿ ਗਿਆ ਜਿਹੜਾ ਆਪਣੇ ਪਿੰਡ ਦਾ RO ਹੈ। RO ਵੀ ਆਪਾਂ ਨੇ ਬਹੁਤ ਟਾਈਮ ਦਾ ਜਿਹੜਾ ਖੜਾ ਉਹਦੇ ਉਹ ਚਾਲੂ ਕਰ ਦਿੱਤਾ ਆਪਾਂ ਨੇ। ਉਹਦੀ ਤਕਰੀਬਨ ਮੋਟਰ ਮੱਚ ਗਈ ਸੀ, ਦੁਬਾਰਾ ਫਿਰ ਪਰਸੋਂ ਮੋਟਰ ਉਹਦੀ ਨਵੀਂ ਪਵਾ ਦਿੱਤੀ ਜਿਹੜੀ RO ਦੇ ਅੰਦਰ ਹੈ। ਅੱਜ ਤੋਂ ਬਾਅਦ ਤੁਸੀਂ ਉੱਥੋਂ ਪਾਣੀ ਲੈ ਕੇ ਜਾ ਸਕਦੇ ਹੋ। ਸਾਫ਼ ਤੇ ਗੁਣਾਕਾਰੀ ਪਾਣੀ ਹੈ, ਜਿਹੜਾ ਆਪਣੇ ਘਰਾਂ ਵਿੱਚ ਫਿਲਟਰ ਲੱਗੇ ਹੋਏ ਨੇ, ਉਹਦੇ 'ਚ ਜਿਹੜਾ ਲੋੜੀਂਦੇ ਤੱਤ ਨੇ ਉਹ ਖਤਮ ਹੋ ਜਾਂਦੇ ਨੇ। ਤਾਂ ਮੈਂ ਬੇਨਤੀ ਕਰਦਾ ਵੀ ਉੱਥੋਂ ਤੁਸੀਂ RO ਦਾ ਪਾਣੀ ਲੈ ਕੇ ਜਾਓ, ਸਾਡੇ ਨਾਲ ਸੰਪਰਕ ਕਰੋ, ਸਾਡੇ ਲਈ ਤੁਸੀਂ ਆਪਦਾ ਕਾਰਡ ਬਣਵਾਓ ਤੇ RO ਦਾ ਪਾਣੀ ਵਰਤਿਆ ਕਰੋ ਤੇ ਲੈ ਕੇ ਜਾਓ। ਇਹ ਹੁਣ ਤੱਕ ਦੇ ਜਿਹੜੇ ਸਾਡੇ ਕੰਮ ਤੇ ਉਹ ਪੂਰੇ ਹੋ ਚੁੱਕੇ ਨੇ ਤੇ ਜਿਹੜੇ ਹੁਣ ਅਸੀਂ ਕਰਨੇ ਨੇ ਲਗਾਤਾਰ, ਉਹ ਤੁਹਾਡੇ ਅਸੀਂ ਧਿਆਨ ਦੇ ਵਿੱਚ ਲਿਆਉਣ ਲੱਗਿਆ, ਜਿਹੜੇ ਕੁਝ ਮਹੀਨਿਆਂ ਦੇ ਵਿੱਚ ਵਿੱਚ ਸਟਾਰਟ ਹੋਣੀ ਕਰਨੇ ਨੇ ਆਪਾਂ ਨੇ।
ਗੁਰੂ ਘਰ ਨੂੰ ਆਉਣ ਵਾਲੇ ਸਾਰੇ ਰਸਤੇ ਦੇ ਵਿੱਚ ਇੰਟਰਲੌਕ ਹੋਣ।
ਇੱਕ ਦੋਸਤੋ, ਆਪਾਂ ਪਹਿਲਾਂ ਵੀ ਗੱਲ ਕਰੀ ਸੀ, ਜਿਹੜੇ ਗੁਰੂ ਘਰ ਨੂੰ ਆਉਣ ਵਾਲੇ ਰਸਤੇ ਨੇ ਆਲੇ ਦੁਆਲੇ, ਉਹਦੇ ਸਾਰੇ ਰਸਤਿਆਂ ਦੇ, ਬੇਸ਼ੱਕ ਪਿੰਡ ਦੁੱਗਾ ਦੁੱਗਾ ਵਾਲੀ ਸਾਈਡ ਤੋਂ, ਆਪਣੇ ਪਿੰਡ ਤੋਂ ਰਸਤਾ ਆਉਂਦਾ ਹੈ, ਬੇਸ਼ੱਕ ਭੰਬਾ ਬੱਦੀ ਵਾਲੀ ਸਾਈਡ ਤੋਂ, ਬੇਸ਼ੱਕ ਅੱਡੇ ਵਾਲੀ ਸਾਈਡ ਤੋਂ, ਜਿੰਨੇ ਵੀ ਸੜਕ ਦੇ ਆਲੇ ਦੁਆਲੇ ਸਮਾਂ ਲੱਗ ਸਕਦਾ ਥੋੜਾ, ਹੌਲੀ ਹੌਲੀ ਟੋਟੇ ਕਰ ਕਰਕੇ ਸਾਰੇ ਰਸਤਿਆਂ ਦੇ ਆਲੇ ਦੁਆਲੇ ਇੰਟਰਲੌਕ ਇੱਟ ਦਾ ਪ੍ਰਬੰਧ ਕਰਨਾ ਹੈਗਾ। ਤੇ ਤਾਈਓ ਆਪਾਂ ਜਿਹੜੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਗਰਾਊਂਡ ਦੇ ਆਲੇ ਦੁਆਲੇ ਰੂੜੀਆਂ ਤੀਆਂ, ਉਹ ਰੂੜੀਆਂ ਅਸੀਂ ਨੇ ਚਕਵਾਈਆਂ ਨੇ। ਇੱਕ ਰੂੜੀ ਜਿਹੜੀ ਪੋਲ ਵਾਲੀ ਆ, ਉਹ ਅੱਜ ਗੁਰੂ ਘਰ ਵਾਲੇ ਚੱਕ ਲੈਣਗੇ। ਜੋ ਹਰਮਨ ਭਲੇ ਦੀ ਸੀ, ਉਹ ਬਾਈ ਨੇ ਵੀ ਚੱਕਤੀ ਰੂੜੀ, ਕੱਲ ਗੱਲ ਹੋ ਗਈ, ਉਹਦਾ ਫੋਨ ਆ ਗਿਆ। ਤੇ ਜਿਹੜੀਆਂ ਇੱਕ ਦੋ ਰੂੜੀਆਂ ਬਾਕੀ ਪਈਆਂ ਨੇ, ਤਾਂ ਅਸੀਂ ਉਹਨਾਂ ਦੇ ਪੰਚਾਇਤ ਵੱਲੋਂ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਵੀ ਉਹ ਰੂੜੀਆਂ ਨੂੰ ਕਿਰਪਾ ਕਰਕੇ ਚੱਕ ਦਿਓ। ਜੇਕਰ ਜਗ੍ਹਾ ਦੀ ਦਿੱਕਤ ਆ, ਨਹੀਂ ਚੱਕ ਸਕਦੇ, ਤਾਂ ਗੁਰਦੁਆਰਾ ਸਾਹਿਬ ਵਾਲਿਆਂ ਨੇ ਸਪੈਸ਼ਲ ਸਾਡੇ ਤੱਕ ਸੁਨੇਹਾ ਪਹੁੰਚਾਇਆ ਵੀ ਉਹਨਾਂ ਨੂੰ ਰੇਹ ਦੀ ਲੋੜ ਆ, ਨਾਲੇ ਪੁੰਨ ਨਾਲੇ ਫਲੀਆਂ, ਤੇ ਉਹ ਤਾਂ ਦਾਨ ਦਾ ਕੰਮ ਹੈ, ਤਾਂ ਗੁਰੂ ਘਰ ਵਾਲੇ ਚੱਕ ਲੈਣਗੇ, ਸਾਨੂੰ ਦੱਸ ਦਿਓ। ਨਹੀਂ ਜੀ ਭਾਈ, ਫਿਰ ਕੁਝ ਦਿਨਾਂ ਦੇ ਵਿੱਚ ਅਸੀਂ ਪੰਚਾਇਤ ਵੱਲੋਂ ਜੇਸੀਬੀ ਮੰਗਵਾ ਕੇ ਉਹ ਰੂੜੀਆਂ ਦੀ ਅਸੀਂ ਸਫਾਈ ਕਰਾਂਗੇ। ਫਿਰ ਕੱਲ ਨੂੰ ਕੋਈ ਗੁੱਸੇ ਗਿਲੇ ਵਾਲੀ ਗੱਲ ਨਾ ਕਰਿਓ, ਪਿੰਡ ਦੀ ਸਫਾਈ ਕਰਨੀ ਆ ਆਪਾਂ ਨੇ। ਹੁਣ ਅੱਜ ਬੂਟੇ ਨੇ ਜਿਹੜੇ ਆਲੇ ਦੁਆਲੇ ਲਾਉਣੇ ਨੇ, ਟੋਏ ਪੱਟਣੇ ਨਰੇਗਾ ਵੱਲੋਂ ਸਟਾਰਟ ਕਰ ਦਿੱਤੇ ਗਏ ਨੇਗੇ, ਤੇ ਇਹ ਗੱਲ ਹੈ।
ਰਾਜਪੁਰਾ ਪੱਤੀ ਵਿੱਚ ਪਾਰਕ ਬਣਾਉਣਾ।
ਰਾਜਪੁਰਾ ਪੱਤੀ ਦੇ ਵਿੱਚ ਜੋ ਪਾਰਕ ਦਾ ਆਪਾਂ ਨੇ ਵਾਅਦਾ ਕਰਿਆ ਸੀਗਾ, ਉਹ ਥੋੜੇ ਸਮੇਂ ਦੇ ਵਿੱਚ ਸਟਾਰਟ ਹੋ ਰਿਹਾ ਕੰਮ, ਉਹ ਆਪਾਂ ਉੱਥੇ ਪਾਰਕ ਬਣਾਉਣ ਜਾ ਰਹੇ ਹਾਂ।
ਭੰਮਾ ਬੱਦੀ ਵਾਲੀ ਸੜਕ ਤੇ ਕਮਿਊਨਿਟੀ ਹਾਲ।
ਭੰਬਾ ਬੱਦੀ ਵਾਲਾ ਜਿਹੜਾ ਰਸਤਾ, ਉਹਦੇ ਉੱਪਰ ਆਪਾਂ ਨੇ ਕਮਿਊਨਿਟੀ ਹਾਲ ਬਣਾਉਣਾ ਹੈਗਾ। ਆਪਣੇ ਜਿਹੜੇ ਲੋੜਵੰਦ ਪਰਿਵਾਰ ਨੇ ਪਿੰਡ ਦੇ ਵਿੱਚ, ਸਾਰਿਆਂ ਦਾ ਫਾਇਦਾ ਹੋਣਾ ਉਹਦੇ ਨਾਲ।
ਪਿੰਡ ਵਿੱਚ ਲਾਇਬ੍ਰੇਰੀ।
ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਦਾ ਪ੍ਰਬੰਧ ਜ਼ਰੂਰ ਕਰਾਉਣਾ, ਬਹੁਤ ਜਲਦ ਉਹ ਵੀ ਹੋ ਰਿਹਾ।
ਬਾਬਾ ਪੱਖੋ ਵਾਲਿਆਂ ਦੇ ਜਾਣ ਵਾਲੀ ਸੜਕ।
ਬਾਬਾ ਪੱਖੋ ਵਾਲਿਆਂ ਦੇ ਜੋ ਗੁਰਦੁਆਰਾ ਸਾਹਿਬ ਨੂੰ ਰਸਤਾ ਜਾਂਦਾ ਹੈਗਾ, ਹਰੀ ਮੈਂਬਰ ਦੇ ਘਰ ਦੇ ਅੱਗੇ ਦੀ ਜਾਂਦਾ ਉਧਰ ਨੂੰ, ਉਹਨਾਂ ਨੂੰ ਜੋ ਸੜਕ ਆ, ਕਾਫੀ ਟਾਈਮ ਤੋਂ ਪ੍ਰੋਸੈਸ ਚੱਲ ਰਿਹਾ, ਬਹੁਤ ਜਲਦ ਬਣਵਾਵਾਂਗੇ ਤੇ ਉਹ ਸੜਕ ਬਾਬਾ ਪੱਖੋ ਵਾਲੇ ਬਾਬਿਆਂ ਦੇ ਖੇਤ ਤੱਕ, ਗੁਰਦੁਆਰਾ ਸਾਹਿਬ ਤੱਕ ਪਹੁੰਚਾਵਾਂਗੇ।
ਚੰਦ ਬੁੱਗੇ ਕੇ ਤੇ ਬਿੰਦਰ ਮੰਡੋਰ ਕੇ ਘਰਾਂ ਨੂੰ ਜਾਣ ਵਾਲੇ ਰਸਤੇ ਵਿੱਚ ਟੂਟੀ ਵਾਲਾ ਪਾਣੀ ਤੇ ਲੋਕ।
ਤੇ ਲੋਕ ਹੈ। ਜੋ ਆਪਣੇ ਭੰਬਾ ਬੱਦੀ ਵਾਲੇ ਰਸਤੇ ਉੱਪਰ ਆਪਣੇ ਬਾਈ ਚੰਦ ਬੁੱਗੇ ਕੇ ਮਤਲਬ ਰੋਡ ਦੇ ਉੱਪਰ ਘਰ ਬਣੇ ਹੋਏ ਨੇ ਤੇ ਉਹਦੇ ਆਪੋਜ਼ਿਟ ਸਾਈਡ ਮੰਡੋਰਿਆਂ ਦੇ ਘਰ ਨੇ ਬਿੰਦਰ ਕੇ, ਉਹ ਦੋਨੇ ਰਸਤਿਆਂ ਦੇ ਵਿੱਚ ਪਾਣੀ ਵਾਲੇ ਪਾਈਪਾਂ ਦਾ ਪ੍ਰਬੰਧ ਆ ਤੇ ਇੰਟਰਲੌਕ ਇੱਟ ਦਾ ਪ੍ਰਬੰਧ ਬਹੁਤ ਜਲਦ ਅਸੀਂ ਕਰਨ ਜਾ ਰਹੇ ਹਾਂ।
ਬੱਬੂ ਕੱਪੜੇ ਵਾਲੇ ਘਰਾਂ ਵਾਲੀ ਗਲੀ ਇੰਟਰਲੌਕ।
ਜੋ ਬੱਬੂ ਕੱਪੜੇ ਵਾਲਾ ਗਾ ਉਧਰ ਰਵਿਦਾਸੀਆ ਸਿੱਖਾਂ ਦੇ ਉਧਰ, ਮੈਂ ਤੁਹਾਡੇ ਜਾਣਕਾਰੀ ਵਿੱਚ ਵਾਧਾ ਕਰਦਾ, ਅਸੀਂ ਜਿਹੜੀ ਹੁਣ ਉੱਥੇ ਇੰਟਰਲੌਕ ਪਾਉਣ ਲੱਗੇ ਤੇ ਜਿੱਥੋਂ ਜੀ ਇੱਟ ਚੱਕੀ ਹੈ, ਕੋਈ ਵੀ ਤੇ ਇੱਕ ਆਪਣੇ ਜੋ ਸਤਿਕਾਰਯੋਗ ਸਾਬਕਾ ਸਰਪੰਚ ਸਾਹਿਬ ਨੇ ਅਵਤਾਰ ਸਿੰਘ ਜੀ, ਉਹਨਾਂ ਦੇ ਘਰ ਦੇ ਪਰਲੀ ਸਾਈਡ ਵਾਲੀ ਵੀ, ਇੱਕ ਜੋ ਆਪਣੇ ਲਛਮਣ ਕੇ ਉਰਲੇ ਪਾਸੇ ਉਹ ਵੀ, ਉਹ ਤਿੰਨੇ ਵੀਹਾਂ ਬਣਾਉਣ ਦੇ ਲਈ ਗਏ ਗਏ ਸੀ। ਕੁਝ ਦਿੱਕਤਾਂ ਦੇ ਕਰਕੇ, ਪਤਾ ਨਹੀਂ ਵੀ ਦਿੱਕਤ ਕਿਉਂ ਆ ਰਹੀ ਹੈ, ਕੀ ਕਾਰਨ ਨੇ, ਤਾਂ ਉੱਥੇ ਉਹ ਕੰਮ ਰੁਕ ਗਿਆ ਸੀ, ਤਾਂ ਕਰਕੇ ਸਾਨੂੰ ਇੱਟਾਂ ਚੱਕਣੀਆਂ ਪੈ ਗਈਆਂ। ਬਹੁਤ ਜਲਦ ਕੋਈ ਨਾ ਕੋਈ ਸਿਸਟਮ ਵਿੱਚ ਲੈ ਕੇ, ਬੇਸ਼ੱਕ ਉਹਨਾਂ ਤਿੰਨੇ ਵੀਹਾਂ ਦੇ ਲਈ ਸਾਨੂੰ ਸਪੈਸ਼ਲ ਕੋਈ ਮੰਤਰੀ ਸਾਹਿਬ ਤੋਂ ਕੋਈ ਗ੍ਰਾਂਟ ਜਾਂ ਸਪੈਸ਼ਲ ਕੋਈ ਫੰਡ ਲੈਣਾ ਪਵੇ, ਜੋ ਲੀਗਲ ਹੋਊਗਾ, ਲੀਗਲ ਤਰੀਕੇ ਦੇ ਨਾਲ ਉਹ ਬਹੁਤ ਜਲਦ ਅਸੀਂ ਬਣਾਵਾਂਗੇ।
ਰਾਮੇ ਮੇਰੇ ਕੇ ਘਰਾਂ ਨੂੰ ਜਾਣ ਵਾਲਾ ਰਸਤੇ ਵਿੱਚ ਇੰਟਰਲੌਕ ਹੋਣੀ।
ਜੋ ਆਪਣੇ ਰਾਜਪੁਰਾ ਪੱਤੀ ਦੇ ਵਿੱਚ ਰਾਮੇ ਮਹਿਰੇ ਦੇ ਜਿਹੜੇ ਮਾਤਾ ਰਾਣੀਆਂ ਦੇ ਨਾਲ ਨੇ, ਬਿਲਕੁਲ ਦੋ ਬੀਹੀਆਂ ਨੇ ਦੋ, ਉਹ ਦੋਨੇ ਬੀਹੀਆਂ ਅਸੀਂ ਬਹੁਤ ਜਲਦ ਬਣਾਉਣ ਜਾ ਰਹੇ ਹਾਂਗੇ। ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹ ਬਣਾਉਣ ਜਾ ਰਹੇ ਹਾਂ ਬਹੁਤ ਜਲਦ।
ਤੇ ਚਾਰ ਵਾਟਰ ਕੂਲਰ।
ਆਪਣੇ ਪਿੰਡ ਦੇ ਵਿੱਚ ਚਾਰ ਤੋਂ ਪੰਜ ਥਾਵਾਂ ਦੇ ਉੱਪਰ ਅਸੀਂ ਵਾਟਰ ਕੂਲਰਾਂ ਦਾ ਪ੍ਰਬੰਧ ਕਰਨ ਜਾ ਰਹੇ ਹਾਂ, ਜਿਵੇਂ ਕਿ ਆਪਣੇ ਦੁੱਗ ਵਾਲੇ ਰਾਹ ਦੇ ਉੱਪਰ ਪਾਰਕ ਹੈ, ਮੱਟ ਵਾਲੇ ਰਾਹ ਦੇ ਉੱਪਰ ਪਾਰਕ ਹੈ, ਮੌੜਾਂ ਦੀ ਦੁਕਾਨ ਦੇ ਕੋਲੇ, ਤੇ ਉਸ ਤੋਂ ਬਾਅਦ ਦੇ ਵਿੱਚ ਨਵੀਂ ਬਸਤੀ ਦੇ ਵਿੱਚ ਇੱਕ ਜਿੱਥੇ ਪਾਣੀ ਵਾਲੀ ਟੈਂਕੀ ਹੈ ਆਪਣੀ, ਉੱਥੇ। ਤਕਰੀਬਨ ਇਹ ਥਾਵਾਂ ਦੇ ਉੱਪਰ ਵਾਟਰ ਕੂਲਰਾਂ ਦਾ ਪ੍ਰਬੰਧ ਅਸੀਂ ਬਹੁਤ ਜਲਦ ਅਸੀਂ ਕਰਨ ਜਾ ਰਹੇ ਹਾਂਗੇ। ਉਹ ਵੀ ਅਸੀਂ ਜਿਸ ਤਰ੍ਹਾਂ ਮਹਿਕਮਾ ਸਾਨੂੰ ਕਹੂਗਾ, ਉਹਨਾਂ ਦੇ ਗਾਈਡਲਾਈਨਾਂ ਦੇ ਵਿੱਚ ਰਹਿ ਕੇ, ਤਕਨੀਕੀ ਪ੍ਰਵਾਨਗੀ ਲੈ ਕੇ ਉਹ ਅਸੀਂ ਵਾਟਰ ਕੂਲਰ ਲਗਵਾਉਣ ਜਾ ਰਹੇ ਹਾਂ।
ਸਤੀ ਮਾਤਾ ਤੇ ਮਾਟ ਵਾਲੇ ਰਸਤੇ ਵਿੱਚ ਇੰਟਰਲੌਕ ਪਾਉਣੀ।
ਜੋ ਆਪਣੀ ਮਾਤਾ ਸਤੀ ਅੰਮਾ ਹੈਗੀ, ਉਹਨਾਂ ਦਾ ਜੋ ਰਸਤਾ ਬਣਿਆ ਹੋਇਆ ਹੈਗਾ ਅੱਗੇ ਨੂੰ ਜਾਣ ਨੂੰ, ਉੱਥੇ ਅੱਬਲ ਇੱਟ ਲੱਗੀ ਹੋਈ ਹੈਗੀ ਉਹਦੇ ਲਈ, ਤੇ ਜੋ ਬਾਬਾ ਮੱਟ ਵਾਲੇ ਦਾ ਰਸਤਾ ਹੈਗਾ, ਉੱਥੇ ਵੀ ਅੱਬਲ ਇੱਟ ਹੈ। ਬਹੁਤ ਜਲਦ ਮੰਤਰੀ ਸਾਹਿਬ ਨੂੰ ਬੇਨਤੀ ਕਰਕੇ ਮਿਲ ਕੇ ਉਹਨਾਂ ਨੂੰ ਉਹ ਵੀ ਰਸਤਿਆਂ ਦੇ ਵਿੱਚ ਅਸੀਂ ਪੰਚਾਇਤ ਵੱਲੋਂ ਇੰਟਰਲੌਕ ਇੱਟ ਦਾ ਪ੍ਰਬੰਧ ਕਰਨ ਜਾ ਰਹੇ ਹਾਂ।
ਦੀਦਾਰ ਗੜੀਆਂ ਦੇ ਕੋਠਿਆਂ ਦੀ ਕੁਰਸੀਆਂ ਦਾ ਪ੍ਰਬੰਧ।
ਜੋ ਕਿ ਬੜੇ ਲੰਮੇ ਸਮੇਂ ਤੋਂ ਮੰਗ ਸੀ, ਆਪਣੇ ਦੀਦਾਰ ਗੜੀਆਂ ਦੇ ਕੋਠੇ ਨੇ ਕਿ ਜੋ ਭੰਮਾ ਵਾਲੀ ਸੜਕ ਦੇ ਉੱਪਰ ਹੈ, ਉਹਨਾਂ ਦੇ ਵਿੱਚ ਬੈਠਣ ਦੇ ਲਈ ਜਾਂ ਪੂਰੇ ਪਿੰਡ ਦੇ ਵਿੱਚ ਬੈਠਣ ਦੇ ਲਈ ਜੋ ਕੁਰਸੀਆਂ ਹੁੰਦੀਆਂ ਨੇਗੀਆਂ, ਉਹ ਅਸੀਂ ਕਿਸੇ ਐਮਪੀ ਕੋਟੇ ਜਾਂ ਕਿਸੇ ਵੀ ਕੋਟੇ ਉੱਤੇ ਲਿਆ ਕੇ ਉਹ ਬੈਠਣ ਦੇ ਲਈ ਕੁਰਸੀਆਂ ਦਾ ਪ੍ਰਬੰਧ ਵੀ ਕਰਨ ਜਾ ਰਹੇ ਹਾਂ।
ਰਾਜਪੁਰੇ ਦਰਵਾਜ਼ੇ ਬਿੰਦਰ ਕਾਨੂੰਨ ਦੇ ਘਰ ਵਾਲਾ ਨਾਲਾ।
ਜੋ ਭਰਾਵੋ ਮੇਨ ਆਪਣੇ ਸਾਰੇ ਪਿੰਡ ਦਾ ਮਤਲਬ ਮੇਨ ਗੁਰੂ ਘਰ ਨੂੰ ਆਉਣ ਵਾਲਾ ਰਸਤਾ ਹੈ, ਤਕਰੀਬਨ ਜਿੰਨੀ ਬਾਹਰਲੀ ਪੱਤੀ ਹੈ ਸਾਰੀ ਚੱਲ ਕੇ ਆਉਂਦੀ ਹੈਗੀ। ਬਿੰਦਰ ਸਿੰਘ ਕਾਨੂੰਨ ਜਿਹੜਾ ਕਿ ਸਾਡਾ ਮਿੱਤਰ ਵੀ ਹੈ ਨਾ, ਸਾਡੇ ਨਾਲ ਵੀ ਰਿਹਾ, ਉਹਦੇ ਘਰ ਦੇ ਅੱਗੇ ਇੱਕ ਸਾਈਡ ਤੋਂ ਨਾਲਾ ਬਣਿਆ ਹੋਇਆ ਕੁਝ, ਇੱਕ ਸਾਈਡ ਤੋਂ ਬਾਅਦ ਰੁਕਿਆ ਹੋਇਆ ਪਿੱਛੋਂ ਨਾਲਾ। ਬਹੁਤ ਜਲਦ ਥੋੜੇ ਦਿਨਾਂ ਦੇ ਵਿੱਚ, ਮਹੀਨੇ ਨਹੀਂ ਅਸੀਂ ਕਹਿ ਸਕਦੇ, ਥੋੜੇ ਦਿਨਾਂ ਦੇ ਵਿੱਚ ਤਕਨੀਕੀ ਪ੍ਰਵਾਨਗੀ ਲੈ ਕੇ ਉਹ ਜਿਹੜਾ ਗੰਦਾ ਨਾਲਾ ਹੈ, ਉੱਥੋਂ ਸਟਾਰਟ ਕਰਕੇ ਉਹ ਨਾਲਾ ਜਿਹੜਾ ਜਾਂ ਉਹਦੇ ਘਰ ਦੇ ਅੱਗੇ ਜਿਹੜੀ ਸੜਕ ਬਣੀ ਹੋਈ ਹੈ, ਉਹ ਸ਼ਾਇਦ ਉਹਦੀ ਪ੍ਰਵਾਨਗੀ ਮੰਗੀ ਨੂੰ ਸਾਨੂੰ ਤਕਰੀਬਨ ਲਗਭਗ 2-3 ਮਹੀਨੇ ਹੋ ਚੁੱਕੇ ਨੇ। ਸ਼ਾਇਦ ਪਹਿਲੇ ਕੰਮਾਂ ਦੇ ਵਿੱਚੋਂ ਬਿੰਦਰ ਕਾਨੂੰਨ ਵਾਲੀ ਵੀ ਤੇ ਜਿਹੜੀ ਇੱਧਰ ਗੱਗੂ ਕੇ ਵਾਲੀ ਪੁਰਾਣੀ ਵੀ ਰੁਕੀ ਹੋਈ ਹੈ, ਉਹ ਕੰਮ ਸਾਡੇ ਪਾਏ ਹੋਏ ਤੇਗੇ। ਉਹ ਜਿਹੜੀ ਸੜਕ ਬਣੀ ਆ, PWD ਤੋਂ ਉਹਦੀ ਪ੍ਰਵਾਨਗੀ ਮਿਲਣੀ ਹੈ, ਉਹਦੇ ਚੱਕਰ ਦੇ ਵਿੱਚ ਉਹਦੀ ਪ੍ਰਵਾਨਗੀ ਮਿਲਣ ਵਿੱਚ ਕੁਝ ਦਿੱਕਤਾਂ ਆ ਰਹੀਆਂ ਨੇ। ਬਹੁਤ ਜਲਦ ਉਹਦੀ ਪ੍ਰਵਾਨਗੀ ਮਿਲ ਜੂ। ਜੋ ਨਾਲੇ ਦਾ ਕੰਮ ਹੈ, ਉਹ ਕੁਝ ਦਿਨਾਂ ਵਿੱਚ ਸਟਾਰਟ ਕਰ ਰਹੇ ਹਾਂ। ਜਿਹੜੀ ਇੰਟਰਲੌਕ ਪੈਣ ਦਾ ਕੰਮ ਹੈ, ਉਹ ਕੁਝ ਸਮੇਂ ਦੇ ਵਿੱਚ ਜਦੋਂ ਸਾਨੂੰ ਪ੍ਰਵਾਨਗੀ ਮਿਲ ਗਈ, ਪਹਿਲ ਦੇ ਆਧਾਰ ਦੇ ਉੱਪਰ ਉਹ ਅਸੀਂ ਕੰਮ ਚਲਾਉਣ ਜਾ ਰਹੇ ਹਾਂ।
ਮੱਖਣ ਮਾਲੇ ਕੇ ਘਰਾਂ ਵਾਲੀ ਗਲੀ ਵਿੱਚ ਇੰਟਰਲੌਕ ਪਾਉਣੀ।
ਜੋ ਕਿ ਮਸੀਤ ਦੇ ਉਰਲੀ ਸਾਈਡ ਉੱਤੇ ਮੱਖਣ ਗੋਬਿੰਦ ਮਾਲਕਾ ਬਾਈ ਨਛੱਤਰ ਬਖਤੌਰੇ ਕੇ ਉਹਨਾਂ ਦੇ ਘਰ ਨੇ ਗੁਰਪ੍ਰੀਤ ਦੇ ਡਾਕਟਰ ਕੇ, ਉਹ ਜਿਹੜੀ ਵਹੀ ਹੈ, ਉਹ ਵਹੀ ਦੀ ਵੀ ਮਿਣਤੀ ਕਰਾ ਚੁੱਕੇ ਆਂਗੇ। ਬਹੁਤ ਜਲਦ ਉਹਦੇ ਚ ਇੰਟਰਲੌਕ ਇੱਟ ਅਸੀਂ ਪਾਉਣ ਜਾ ਰਹੇ ਹਾਂ।
ਤੇ ਬਸਤੀ 'ਚ ਇੰਟਰਲੋਕ ਹੋਣੀ ਜੀ।
ਮੇਨ ਭਰਾਵੋ ਮੁੱਦਾ ਬਸਤੀ ਹੈ। ਬਸਤੀ ਮੇਰੀ ਬੜੀ ਪਿਆਰੀ ਬਸਤੀ ਹੈ, ਕਿਉਂਕਿ 12-14 ਸਾਲ ਮੈਂ ਉੱਥੇ ਰਹਿ ਕੇ ਵੀ ਆਇਆ, ਮੇਰਾ ਘਰ ਆ ਉਹ। ਤਾਂ ਉਹਦੇ ਵਿੱਚ ਅਸੀਂ ਖਾਸ ਕਰਕੇ ਪਹਿਲ ਦੇ ਆਧਾਰ ਦੇ ਉੱਪਰ ਜੋ ਇੰਟਰਲੋਕ ਇੱਟਾਂ ਦਾ ਪ੍ਰਬੰਧ ਹੈਗਾ, ਉਹ ਅਸੀਂ ਬਹੁਤ ਜਲਦ ਅਸੀਂ ਕਰਨ ਜਾ ਰਹੇ ਹਾਂਗੇ। ਉਹਦੇ ਨਾਲ ਦੀ ਨਾਲ ਜਿਹੜਾ ਉਧਰ ਧੂਰੀ ਵਾਲੇ ਵੀਰਾਂ ਦੇ ਘਰ ਨੇਗੇ, ਉਧਰ ਵੀ ਉਹਨਾਂ ਨੂੰ ਮਿਲ ਕੇ ਜੋ ਵੀ ਕੋਈ ਪ੍ਰਬੰਧ ਹੋਇਆ ਅੱਡੇ ਦੇ ਉੱਪਰ, ਜਿਹੜੇ ਵੀਰਾਂ ਨੂੰ ਜਿਹੜੇ ਵੀ ਜਿਸ ਵੀ ਸੁਵਿਧਾ ਦੀ ਕੋਈ ਲੋੜ ਹੈ, ਉਹਨਾਂ ਨਾਲ ਮੀਟਿੰਗ ਕਰਕੇ, ਜਾਂ ਫਿਰ ਨੱਤਾਂ ਵਾਲੀ ਸੜਕ ਦੇ ਉੱਪਰ ਜਿਹੜੇ ਆਪਣੇ ਘਰ ਬਾਕੀ ਰਹਿ ਗਏ, ਉਹਨਾਂ ਕੋਲੇ ਕੋਈ ਟੂਟੀ ਦੇ ਪਾਣੀ ਦਾ ਪ੍ਰਬੰਧ ਜਾਂ ਫਿਰ ਕਿਤੇ ਕੋਈ ਇੰਟਰਲੋਕ ਇੱਟ ਦਾ ਪ੍ਰਬੰਧ ਜਿਵੇਂ ਵੀ ਹੋਇਆ, ਉਹ ਆਪਣੇ ਉੱਧਰ ਵੀਰ ਕੁਲਵਿੰਦਰ ਮੈਂਬਰ ਹੈ ਤੇ ਉਹਨਾਂ ਦੇ ਨਾਲ ਤਾਲਮੇਲ ਕਰਕੇ ਉਹ ਮਸਲੇ ਦਾ ਹੱਲ ਬਹੁਤ ਜਲਦ ਅਸੀਂ ਕਰਾਂਗੇ।
ਪਿੰਡ ਦੇ ਦੋਵੇਂ ਦਰਵਾਜ਼ੇ ਅਤੇ ਬਾਹਰਲੀ ਪੱਤੀ ਥਾਈ ਤੇ ਉੱਪਰ ਸੰਤ ਆਤਰ ਸਿੰਘ ਦੀ ਤਸਵੀਰ।
ਆਪਣੇ ਪਿੰਡ ਦੇ ਦੇਖੋ ਸਭ ਤੋਂ ਮੇਨ, ਮੈਂ ਕਹਿੰਦਾ ਵੀ ਸਟਾਰਟਿੰਗ ਦੇ ਵਿੱਚ ਸ਼ਾਇਦ ਅਸੀਂ ਨੇ ਇਹ ਚੀਜ਼ ਦਾ ਨਾਮ ਲੈਣਾ ਤੇ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਤੋਂ ਗਲਤੀ ਮੰਨਦੇ ਹਾਂ ਕਿ ਸ਼ਾਇਦ ਅਸੀਂ ਪਿਛਲੇ ਪਾਸੇ ਲਿਆ ਕੰਮ, ਸਟਾਰਟਿੰਗ ਦੇ ਨਾਮ ਲੈਣਾ ਤੇ ਹੁਣ ਵੀ ਮੈਂ ਕਹਿੰਦਾ ਸਟਾਰਟਿੰਗ ਦੀ ਸਭ ਤੋਂ ਪਹਿਲਾਂ ਸਾਡਾ ਕੰਮ ਸ਼ਾਇਦ ਇਹੀ ਹੋਣਾ ਹੈ। ਬਾਬਾ ਆਤਰ ਸਿੰਘ ਜੀ ਦੇ ਸਰੂਪ ਆਪਣੇ ਦੋਨੇ ਦਰਵਾਜ਼ੇ, ਰਾਜਪੁਰਾ ਦਰਵਾਜ਼ਾ ਤੇ ਸਲਾਈ ਪੱਤੀ ਦਾ ਦਰਵਾਜ਼ਾ ਤੇ ਇੱਕ ਬਾਹਰਲੀ ਪੱਤੀ ਦੀ ਜੋ ਆਪਣੀ ਉਧਰ ਥਾਈ ਹੈ, ਉਹ ਉੱਥੇ ਜਿੱਥੇ ਵੀ ਨੌਜਵਾਨ ਮੁੰਡੇ ਕਹਿਣਗੇ ਜਾਂ ਆਪਣੇ ਮੈਂਬਰ ਸਾਹਿਬ ਦੱਸਣਗੇ, ਜਿੱਥੇ ਵੀ ਇਹ ਬੈਠੇ ਨੇ ਮੈਂਬਰ ਆਪਣੇ, ਉੱਥੇ ਆਪਾਂ ਬਾਬਾ ਆਤਰ ਸਿੰਘ ਦੇ ਜੋ ਸਰੂਪ ਨੇਗੇ, ਬੜੀ ਸ਼ਰਧਾ ਤੇ ਪ੍ਰੇਮ ਨਾਲ ਤੇ ਸਫਾਈ ਦੇ ਨਾਲ, ਵੀ ਜਿਹਦੇ ਉੱਪਰ ਕੋਈ ਕਬੂਤਰ ਜਾਂ ਕੋਈ ਪੰਛੀ ਵੀ ਨਾ ਬੈਠਣ, ਕੋਈ ਬਿੱਠਾ ਨਾ ਕਰਨ, ਉਹਦਾ ਇਹੋ ਜਿਹਾ ਤਰੀਕਾ ਕਰਕੇ ਉਹਦੇ ਉੱਪਰ ਆਪਾਂ ਬਾਬੇ ਦੇ ਸਰੂਪਾਂ ਦਾ ਪ੍ਰਬੰਧ ਕਰਨ ਜਾ ਰਹੇ ਹਾਂਗੇ ਆਪਾਂ। ਬਾਕੀ ਨਾਲ ਦੀ ਨਾਲ ਤੁਹਾਡੇ ਇੱਕ ਧਿਆਨ ਦੇ ਵਿੱਚ ਹੋਰ ਗੱਲ ਲਿਆਦਾ, ਬਹੁਤ ਜਲਦ ਜੋ ਆਪਣੇ ਨਾਲ ਆਪਣੇ ਮੁਸਲਮ ਭਾਈਚਾਰਾ ਹੈ ਤੇ ਉਹਨਾਂ ਦਾ ਜੋ ਮਸਜਿਦ ਦੇ ਉੱਤੇ ਕੰਮ ਰੁਕਿਆ ਹੋਇਆ ਹੈ ਤੇ ਉਹ ਵੀ ਬਹੁਤ ਜਲਦ ਕੁਝ ਦਿਨਾਂ ਦੇ ਵਿੱਚ ਹੀ ਉਹ ਕੰਮ ਸਟਾਰਟ ਹੋਣ ਜਾ ਰਿਹਾ ਹੈ। ਉਹਨਾਂ ਨਾਲ ਮੀਟਿੰਗ ਕਰਾਂਗੇ, ਉਹਨਾਂ ਨੂੰ ਪੁੱਛਾਂਗੇ, ਜੋ ਉਹ ਕੰਮ ਕਹਿਣਗੇ, ਬੇਸ਼ੱਕ ਉਹ ਕਮਰੇ ਦਾ ਕੰਮ ਵਿਚਾਲੇ ਪਿਆ ਹੈ ਜਾਂ ਕੋਈ ਹੋਰ ਕੰਮ ਹੈ, ਉਹ ਵੀ ਪਹਿਲ ਦੇ ਆਧਾਰ ਉੱਪਰ। ਉਸ ਦੇ ਨਾਲ ਜੁੜਦੀ ਗੱਲ ਇੱਕ ਆਪਣੇ ਨਾਲ ਬਾਬਾ ਮਾਨਦਾਸ ਮੰਦਿਰ ਤੇ ਇੱਕ ਬਾਬਾ ਜਾਮਣਾ ਵਾਲਾ ਡੇਰਾ ਆਪਣੇ ਪਿੰਡ ਦੇ ਵਿੱਚ। ਬਾਬਾ ਮਾਨਦਾਸ ਮੰਦਿਰ ਦੀ ਵਿੱਕੀ ਸੇਠ ਵੱਲੋਂ ਇੱਕ ਡਿਮਾਂਡ ਆਈ ਸੀ ਵੀ ਉਹਦੇ ਮੂਹਰੇ ਇੰਟਰਲੋਕ ਇੱਟ ਦਾ ਪ੍ਰਬੰਧ ਕਰੋ, ਉਹ ਵੀ ਅਸੀਂ ਤੇ ਬਾਬਾ ਜਾਮਣਾ ਵਾਲੇ ਡੇਰੇ ਦੇ ਵਿੱਚ ਇੰਟਰਲੋਕ ਦੇ ਲਈ ਤੇ ਜਾਂ ਫਿਰ ਆਪਣੇ ਪਿੰਡ ਦੇ ਵਿੱਚ ਜਿਵੇਂ ਕਿ ਕੋਈ ਥਾਈਆਂ ਨੇ ਜਾਂ ਕੋਈ ਵੀ ਧਾਰਮਿਕ ਸਥਾਨ ਬਣਿਆ ਹੋਇਆ ਪਿੰਡ ਦੇ ਵਿੱਚ, ਉਹਦੇ ਲਈ ਅਸੀਂ ਮੰਤਰੀ ਸਾਹਿਬ ਨਾਲ ਮੀਟਿੰਗ ਕਰਕੇ ਪਹਿਲ ਦੇ ਆਧਾਰ ਦੇ ਉੱਪਰ ਇੰਟਰਲੋਕ ਦਾ ਜਾਂ ਕੋਈ ਹੋਰ ਲੋੜਾਂ ਦਾ ਵੀ ਪ੍ਰਬੰਧ ਕਰਾਂਗੇ।
ਓਕੇ।
ਇਹ ਅਸੀਂ ਨੇ ਤੁਹਾਨੂੰ ਮੋਟੇ-ਮੋਟੇ ਕੰਮ ਨੇ ਜਿਹੜੇ ਅਸੀਂ ਨੇ ਗਿਣਾਏ ਨੇਗੇ, ਤੁਹਾਡੇ ਧਿਆਨ ਦੇ ਵਿੱਚ ਲਿਆਂਦੇ ਨੇਗੇ। ਪਰ ਇੱਕ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਸਾਡੀ ਸਾਰੀ ਪੰਚਾਇਤ ਵੱਲੋਂ ਬੇਨਤੀ ਹੈ, ਮੈਂ ਇਹਨਾਂ ਨੂੰ ਵੀ ਮੌਕਾ ਦੇਵਾਂਗਾ ਬੋਲਣ ਦਾ ਵੀ ਤੁਸੀਂ ਵੀ ਬੋਲਿਓ। ਕੰਮ ਕੋਈ ਵੀ ਆ ਹੌਲੀ ਹੌਲੀ ਹੁੰਦਾ ਹੁੰਦਾ ਹੈ। ਹੁਣ ਅਸੀਂ ਨੇ 18 ਤੋਂ 20 ਕੰਮ ਹੁਣ ਤੱਕ ਕਰੇ ਨੇ, ਮਹੀਨੇ ਸਾਨੂੰ 4-5 ਹੋਏ ਨੇ, ਚਲੋ 6-7 ਹੋ ਗਏ ਹੋਣਗੇ, ਪਰ ਕੰਮ ਚੱਲਦੇ ਨੂੰ ਤਾਂ 3-4 ਮਹੀਨੇ ਹੋਏ ਨੇ, ਕਿਉਂਕਿ ਪਹਿਲਾਂ ਤਾਂ ਡਾਕੂਮੈਂਟ ਦੀ ਸਾਈਨ ਹੁੰਦੇ ਗਏ ਨੇਗੇ। ਠੀਕ ਹੈ, ਵੀ ਕੰਮਾਂ ਨੂੰ ਟਾਈਮ ਲੱਗ ਜਾਂਦਾ, ਇਹ ਨਾ ਕਿਹਾ ਕਰੋ। ਬਹੁਤੇ ਬੰਦੇ ਕਹਿ ਦਿੰਦੇ ਨੇ ਕੀ ਕਰਿਆ, ਵੀ ਕੰਮ ਕੀ ਕਰਿਆ ਨਾ। ਉਦੋਂ ਨਾ ਬੰਦੇ ਦਾ ਦੇਖੋ, ਨਵੀਂ ਪੰਚਾਇਤ ਹੈ, ਸਾਡੇ ਵਿੱਚੋਂ ਬਈ ਹਰੀ ਸਿੰਘ ਹੈਗਾ ਵੱਡੀ ਉਮਰ ਦਾ, ਠੀਕ ਹੈ ਨਾ। ਅਸੀਂ ਇਹ ਕਹਿੰਦੇ, ਮੈਂ ਸਰਪੰਚ ਨਹੀਂ, ਸਾਡਾ ਸਰਪੰਚ ਇਹ ਹੈ ਵੱਡੀ ਉਮਰ ਦਾ, ਸਹੀ ਗੱਲ ਹੈ ਨਾ ਜੀ? ਅਸੀਂ ਇਹਦੀ ਮਤਲਬ ਸਤਿਕਾਰ ਕਰਦੇ ਹਾਂ ਇਹ ਚੀਜ਼ ਦਾ ਵੀ, ਪਰ ਇਹ ਹੈ ਵੀ ਬੰਦੇ ਦਾ ਮਨੋਬਲ ਟੁੱਟ ਜਾਂਦਾ ਜਦੋਂ ਆਪਾਂ ਕਹਿ ਦਿੰਦੇ ਹਾਂ ਤੁਸੀਂ ਕਰਿਆ ਕੀ। ਸ਼ਾਇਦ ਤੁਹਾਨੂੰ ਇਹ ਚੀਜ਼ ਦਾ ਪਤਾ ਨਹੀਂ, ਮੇਰੀ ਪੰਚਾਇਤ ਵਿੱਚ ਆਉਂਦਾ ਹੈ। ਹੁਣ ਅਸੀਂ ਨੇ 18 ਤੋਂ 20 ਕੰਮ ਹੁਣ ਤੱਕ ਕਰੇ ਨੇ, ਮਹੀਨੇ ਸਾਨੂੰ 4-5 ਹੋਏ ਨੇ, ਚਲੋ 6-7 ਹੋ ਗਏ ਹੋਣਗੇ, ਪਰ ਕੰਮ ਚੱਲਦੇ ਨੂੰ ਤਾਂ 3-4 ਮਹੀਨੇ ਹੋਏ ਨੇ, ਕਿਉਂਕਿ ਪਹਿਲਾਂ ਤਾਂ ਡਾਕੂਮੈਂਟ ਹੀ ਸਾਈਨ ਹੁੰਦੇ ਗਏ ਨੇਗੇ, ਠੀਕ ਹੈ। ਵੀ ਕੰਮਾਂ ਨੂੰ ਟਾਈਮ ਲੱਗ ਜਾਂਦਾ, ਇਹ ਨਾ ਕਿਹਾ ਕਰੋ, ਬਹੁਤੇ ਬੰਦੇ ਕਹਿ ਦਿੰਦੇ ਨੇ ਕੀ ਕਰਿਆ, ਵੀ ਕੰਮ ਕੀ ਕਰਿਆ ਨਾ। ਉਦੋਂ ਨਾ ਬੰਦੇ ਦਾ ਦੇਖੋ, ਨਵੀਂ ਪੰਚਾਇਤ ਹੈ, ਸਾਡੇ ਵਿੱਚੋਂ ਬਈ ਹਰੀ ਸਿੰਘ ਹੈਗਾ ਵੱਡੀ ਉਮਰ ਦਾ, ਠੀਕ ਹੈ ਨਾ। ਅਸੀਂ ਇਹ ਕਹਿੰਦੇ, ਮੈਂ ਸਰਪੰਚ ਨਹੀਂ, ਸਾਡਾ ਸਰਪੰਚ ਇਹ ਹੈ ਵੱਡੀ ਉਮਰ ਦਾ, ਸਹੀ ਗੱਲ ਹੈ ਨਾ ਜੀ? ਅਸੀਂ ਇਹਦੀ ਮਤਲਬ ਸਤਿਕਾਰ ਕਰਦੇ ਹਾਂ ਇਹ ਚੀਜ਼ ਦਾ ਵੀ, ਪਰ ਇਹ ਹੈ ਵੀ ਬੰਦੇ ਦਾ ਮਨੋਬਲ ਟੁੱਟ ਜਾਂਦਾ ਜਦੋਂ ਆਪਾਂ ਕਹਿ ਦਿੰਦੇ ਹਾਂ ਤੁਸੀਂ ਕਰਿਆ ਕੀ। ਸ਼ਾਇਦ ਤੁਹਾਨੂੰ ਇਹ ਚੀਜ਼ ਦਾ ਪਤਾ ਨਹੀਂ, ਮੇਰੀ ਪੰਚਾਇਤ ਬੈਠੀ ਹੈ, ਵਿੱਚ ਤਿੰਨ ਮੈਂਬਰ ਮਿਸ ਨੇ ਕਿਸੇ ਦਿੱਕਤ ਕਰਕੇ, ਉਹਨਾਂ ਦੀ ਮੈਂ ਵੀਡੀਓ ਬੈਕ ਸਾਈਡ ਲਾਉਂਗਾ ਸਟਾਰਟਿੰਗ ਤੇ, ਉਹ ਖੁਦ ਬੋਲ ਕੇ ਦੱਸਣਗੇ ਵੀ ਕਿਉਂ ਨਹੀਂ ਆ ਸਕੇ, ਕੋਈ ਐਮਰਜੈਂਸੀ ਵੀ ਹੋ ਜਾਂਦੀ ਹੈ। ਪਰ ਕੰਮ ਕਰੇ ਨਾ, ਜਦੋਂ ਨਾ ਬੰਦਾ ਕੋਈ ਨਾ ਕੋਈ ਕੰਮ ਚੱਲਦੇ ਨੂੰ ਕੋਈ ਵਿਘਨ ਪਾ ਦਿੰਦਾ ਹੈ, ਤਾਂ ਇਹ ਦੇਖ ਲਓ ਵੀ ਸਾਨੂੰ ਇਹ ਮਹੀਨਿਆਂ ਦੇ ਵਿੱਚ ਇੰਨੀਆਂ ਕੁ ਦਿੱਕਤਾਂ ਆ ਰਹੀਆਂ ਨੇ, ਦਿੱਕਤਾਂ ਆਉਂਦੀਆਂ ਵੀ ਰਹੀਆਂ ਨੇ, ਅੱਜ ਵੀ ਭਰਾਵੋ ਬਹੁਤ ਦਿੱਕਤਾਂ ਆ ਰਹੀਆਂ ਨੇ। ਪਰ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਬਾਬੇ ਅਤਰ ਸਿੰਘ ਦੀ ਕਿਰਪਾ ਦੇ ਨਾਲ, ਤੁਹਾਡੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਕੰਮ ਵਿੱਚ ਅਸੀਂ ਕੋਈ ਰੁਕਾਵਟ ਨਹੀਂ ਪਾਵਾਂਗੇ। ਕੰਮ 2 ਦਿਨ ਲੇਟ ਹੋ ਸਕਦਾ, ਪਰ ਕੰਮ ਕਰਾਂਗੇ। ਨਰੇਗਾ ਦੇ ਨਾਲ ਜੁੜਦੀਆਂ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਨ ਲੱਗਿਆ ਗਾ। ਬਹੁਤ ਵੀਰ ਫੋਨ ਕਰਦੇ ਨੇ ਵੀ ਪੱਕਾ ਖਾਲ ਕਢਾ ਦਿਓ, ਬਹੁਤ ਵੀਰ ਫੋਨ ਕਰ ਦਿੰਦੇ ਨੇ ਵੀ ਪਿੰਡ ਦੇ ਆਲੇ ਦੁਆਲੇ ਸੁੱਖਾ ਵਢਾ ਦਿਓ ਬਿੰਦਾ ਸਾਹਿਬ, ਬਹੁਤ ਵੀਰ ਫੋਨ ਕਰ ਦਿੰਦੇ ਨੇ ਵੀ ਯਾਰ ਵੀ ਖੱਬਲ ਹਰਾ ਹੋਇਆ ਪਿਆ ਵੀ ਇਹ ਵਢਾ ਦਿਓ, ਬਹੁਤ ਵੀਰ ਕਹਿ ਦਿੰਦੇ ਨੇ ਪਾਰਕ ਵਿੱਚ ਨਰੇਗਾ ਲਾ ਕੇ ਸਾਫ਼ ਕਰਾ ਦਿਓ। ਪਹਿਲੇ ਨੰਬਰ ਤੇ ਤਾਂ ਤੁਹਾਡੇ ਧਿਆਨ ਦੇ ਵਿੱਚ ਲਿਆਣਾ ਵੀ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਸੀ ਵੀ ਕਿਵੇਂ ਹੁੰਦਾ ਸੀ, ਵੀ ਹੁਣ ਪਾਰਕ ਦੇ ਲਈ ਕੋਈ ਪੱਕਾ ਬੰਦਾ ਨਿਕਲਦਾ ਨਹੀਂ ਹੈਗਾ, ਨਰੇਗਾ ਦੇ ਵਿੱਚ ਬੰਦ ਹੋ ਗਿਆ, ਪਤਾ ਨਹੀਂ ਕੀ ਚੱਕਰ, ਆਪਾਂ ਨੂੰ ਨਹੀਂ ਪਤਾ। ਨੰਬਰ 2, ਜਿਹੜਾ ਖਾਲ ਕਹਿੰਦੇ ਸੀ ਵੀ ਖਾਲ ਸਾਫ਼ ਕਰਾ ਦਿਓ, ਉਹ ਸਰਕਾਰ ਵੱਲੋਂ ਪੈਸੇ ਜਾਰੀ ਕੀਤੇ ਜਾਂਦੇ ਨੇ, ਉਹ ਆਪਣੇ ਪੂਰੇ ਹੋ ਚੁੱਕੇ ਤੇ ਜਦੋਂ ਦੁਬਾਰੇ ਆਉਣਗੇ ਉਦੋਂ ਕਢਾਵਾਂਗੇ। ਇਹ ਨਰੇਗਾ ਦੇ 1 ਰੁਪਈਏ ਹੁੰਦੇ ਨੇ, ਮੰਨ ਲਓ 2 ਮਿੰਟ ਬਾਅਦ 1 ਲੱਖ ਰੁਪਈਆ ਪਾਤਾ ਨਰੇਗਾ ਨੂੰ। ਜਦੋਂ ਲੱਖ ਰੁਪਏ ਦੀਆਂ ਦਿਹਾੜੀਆਂ ਪੂਰੀਆਂ ਹੋ ਗਈਆਂ ਤੇ ਉਸ ਤੋਂ ਬਾਅਦ ਉਹ ਕੰਮ ਆਟੋਮੈਟਿਕ ਹੀ ਬੰਦ ਹੋ ਜਾਂਦਾ। ਨੰਬਰ 2 ਤੇ ਜਿਹੜੇ ਵੀਰ ਕਹਿੰਦੇ ਨੇ ਵੀ ਪਿੰਡ ਦੇ ਵਿੱਚ ਸੁੱਕਾ ਸਾਕਾ ਵਢਾ ਦਿਓ, ਨਰੇਗਾ ਲਾ ਦਿਓ, ਆਹ ਕਰ ਦਿਓ, ਉਹ ਬਾਈ ਸਾਡੇ ਹੱਥ ਬੰਨ੍ਹੇ ਗਏ ਜੀ, ਸਾਡਾ ਵੀ ਬਹੁਤ ਕਰਦਾ ਹੈ, ਪਰ ਸਾਡੇ ਹੱਥ ਨੇ ਜਿਹੜੇ ਬੰਨ੍ਹ ਤੇ, ਅਸੀਂ ਬਾਈ ਨਰੇਗਾ ਨਹੀਂ ਲਾ ਸਕਦੇ, ਸਾਫ਼ ਗੱਲ ਹੈ। ਪਰ ਇਹਦੇ ਨਾਲ ਜੁੜਦੀ ਇਹ ਵੀ ਗੱਲ ਹੈ ਵੀ ਅਸੀਂ ਕੰਮ ਨਹੀਂ ਕਰਾਵਾਂਗੇ, ਇਹ ਵੀ ਨਾ ਭਰਾਵੋ ਸੋਚਿਓ। ਕੋਈ ਗੱਲ ਨਹੀਂ, ਦਿਹਾੜੀਏ ਲਾਈਏ, ਜੋ ਮਰਜ਼ੀ ਕਰੀਏ, ਪਰ ਪਿੰਡ ਦੇ ਕੰਮ ਤਾਂ ਅਸੀਂ ਕਰਵਾਵਾਂਗੇ। ਬੇਸ਼ੱਕ ਨਰੇਗਾ ਰੋਕਤੀ, ਕੋਈ ਗੱਲ ਨਹੀਂ, ਆਪਾਂ ਕੋਈ ਪੰਚਾਇਤੀ ਠੇਕੇ ਦੇ ਵਿੱਚੋਂ ਦਿਹਾੜੀ ਲਾ ਕੇ ਕਰਾਵਾਂਗੇ, ਕੰਮ ਨਹੀਂ ਅਸੀਂ ਰੋਕਣ ਦਿੰਦੇ। ਪਰ ਇਹਦੇ ਨਾਲ ਭਰਾਵੋ ਇੱਕ ਪਿੰਡ ਦਾ ਨੁਕਸਾਨ ਜ਼ਰੂਰ ਹੁੰਦਾ ਹੈ। ਨੁਕਸਾਨ ਇਹ ਹੁੰਦਾ, ਮੰਨ ਲਓ ਭਰਾਵੋ, ਜੇ ਕਿਸੇ ਤਰੀਕੇ ਦੇ ਨਾਲ, ਮੈਂ ਨਰੇਗਾ ਦਾ ਨਾਮ ਨਹੀਂ ਲੈਂਦਾ, ਬੇਸ਼ੱਕ ਮੈਂ ਤਾਂ ਸੇਵਾ ਹੀ ਕਹੂੰਗਾ ਵੀ ਜੇ ਕੋਈ ਪਿੰਡ ਦੇ ਵਿੱਚ ਸੇਵਾ ਕਰਦੇ ਨੇ ਤੇ ਸੇਵਾ ਦੇ ਵਿੱਚ ਜੇ ਸਫਾਈ ਕਰਦੇ ਨੇ, ਤਾਂ ਭਰਾਵੋ ਜਿਹੜਾ ਪਿੰਡ ਦਾ ਜ਼ਮੀਨ ਦਾ ਠੇਕਾ ਹੈ, ਉਹ ਜੇ ਮੰਨ ਲਓ ਆਪਾਂ ਦਿਹਾੜੀਆਂ ਤੇ 50,000 ਰੁਪਏ ਖਰਚ ਕਰ ਦੇਣਾ ਜਾਂ ਲੱਖ ਕਰ ਦੇਣਾ, ਉਹ ਲੱਖ ਰੁਪਏ ਦਾ ਆਪਾਂ ਪਿੰਡ ਦੇ ਵਿੱਚ ਕਿਤੇ ਵੀ ਕੋਈ ਕੰਮ ਕਰਵਾ ਸਕਦੇ ਹਾਂ ਆਪਾਂ ਪਿੰਡ ਦੇ ਹੀ ਕੰਮ। ਕਿੱਥੋਂ ਲੱਖ ਰੁਪਏ ਆਪਣਾ ਬੇਕਾਰ ਹੋ ਗਿਆ ਬਈ, ਠੀਕ ਹੈ। ਨਰੇਗਾ ਤੋਂ ਆਪਾਂ ਕਦੇ ਕੋਈ ਪਿੰਡ ਦੀ ਸਫਾਈ ਨਹੀਂ ਕਰਾਵਾਂਗੇ। ਨਰੇਗਾ ਦੀ ਜਿਹੜੀ ਮਸਟਰੋਲ ਨਿਕਲੂਗੀ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਵੀ ਜਿਹੜੇ ਆਪਣੀ ਸਤਿਕਾਰਯੋਗ ਬੀਡੀਓ ਸਾਹਿਬ ਜਾਂ ਆਪਣੇ ਸਤਿਕਾਰਯੋਗ ਜੇਈ ਸਾਹਿਬ ਜਾਂ ਸਤਿਕਾਰਯੋਗ ਸੈਕਟਰੀ ਸਾਹਿਬ ਜਿਵੇਂ ਸਾਨੂੰ ਕਹਿਣਗੇ, ਅਸੀਂ ਉਹਨਾਂ ਦੇ ਕਹਿਣ ਦੇ ਹਿਸਾਬ ਨਾਲ ਚੱਲਾਂਗੇ। ਸਾਡੀ ਪੰਚਾਇਤ ਉਹਨਾਂ ਤੋਂ ਬਾਹਰ ਹੋ ਕੇ ਕਦੇ ਵੀ ਨਹੀਂ ਚੱਲੂਗੀ। ਇਹ ਭਰਾਵੋ ਕੁਝ ਦਿੱਕਤਾਂ ਨੇ ਜੋ ਸਾਨੂੰ ਆ ਰਹੀਆਂ ਨੇ। ਬਾਕੀ ਮੈਂ ਬੇਨਤੀ ਕਰਦਾ ਕਿ ਮੈਂਬਰ ਵੀਰ ਜੇ ਕੋਈ ਗੱਲ ਸਾਂਝੀ ਕਰਨਾ ਚਾਹੁੰਦਾ ਤਾਂ ਜ਼ਰੂਰ ਕਰਨ। ਹਾਂਜੀ, ਕੀ ਕਹਿਣਾ ਚਾਹੁੰਦਾ ਜੀ?
ਕਹਿਣਾ ਤਾਂ ਇਹੀ ਚਾਹੁੰਦੇ ਆ ਵੀ ਆਪਾਂ ਕੰਮ ਕਰਾਂਗੇ, ਸਾਰੇ ਰਲ ਮਿਲ ਕੇ ਕਰਾਂਗੇ, ਨਾਲ ਪਿੰਡ ਦਾ ਵੀ ਸਾਥ ਚਾਹੀਦਾ, ਦੱਸੋ ਜਿਹੜੇ ਕੋਈ ਕੰਮ ਕਰਨ ਵਾਲੇ ਨੇ, ਪਰ ਹੋਣਗੇ ਕੰਮ ਟਾਈਮ ਨਾਲ। ਜੇ ਸਾਰੇ ਕੰਮ ਕਹਿਣਗੇ ਵੀ ਆਪਾਂ ਅੱਜ ਆਹ ਕਰ ਦੋ, ਇੱਕ ਪਾਸੋਂ ਲੱਗਣਾ ਪਊਗਾ, ਹੌਲੀ ਹੌਲੀ ਵਾਰੀ ਮੁਤਲਕ ਸਾਰੇ ਕੰਮ ਹੋ ਜਾਣਗੇ, ਕੋਈ ਕੰਮ ਨਹੀਂ ਰਹਿੰਦਾ। ਲੱਗੂ 5 ਸਾਲ ਪਏ ਨੇ, ਐਤਕੀ ਹੋ ਜਾਣਗੇ, ਕੋਈ ਗਾਹਾਂ ਨੂੰ ਹੋ ਜਾਣਗੇ, ਹੌਲੀ ਹੌਲੀ ਸਾਰੇ ਕੰਮ ਹੋ ਜਾਣਗੇ। ਕਾਹਲੀ ਨਾ ਕਰੋ, ਪਰ ਕਰਾਂਗੇ ਜ਼ਰੂਰ, ਕਿਸੇ ਦੇ ਪੱਖਪਾਤ ਨਹੀਂ ਰੱਖਦੇ। ਸਾਰੇ ਪਿੰਡ ਇੱਕੋ ਹੀ ਹੈ, ਇਕੱਠਾ ਪਿੰਡ ਆ, ਏਕਤਾ ਹੀ ਕਰਾਂਗੇ ਸਾਰੇ, ਕੋਈ ਦਰਿਆਤ ਨਹੀਂ ਰੱਖਦੇ, ਇੱਥੋਂ ਵਾਢਾ ਲਾ ਕੇ ਚੱਲਾਂਗੇ।
ਹਾਂਜੀ।
ਠੀਕ ਹੈ, ਬਾਈ ਨੇ ਕਹਿਤਾ, ਸਹਿਮਤ ਬਾਈ ਨੇ ਗੱਲ ਨਾਲ, ਠੀਕ ਹੈ, ਇਹਨੇ ਸਾਰੀ ਗੱਲ ਬਾਈ ਨੇ ਸਹੀ ਕਹਿਤੀ ਹੈ। ਬਾਕੀ ਨਾ ਜੇ ਪਿੰਡ ਸਹਿਯੋਗ ਦਊਗਾ ਤਾਂ ਸਾਰਾ ਕੁਝ ਹੀ ਹੋਊਗਾ। ਕੰਮ ਤਾਂ ਸਮਾਂ ਤਾਂ ਫਿਰ ਲੱਗਦਾ ਹੀ ਹੈ ਨਾ, ਜਦੋਂ ਆਪਣੇ ਕੋਲ ਕੋਈ ਹੱਥ ਪੱਲੇ ਹੋਊਗਾ ਫੇਰ ਹੀ ਹੋਊਗਾ ਨਾ ਕੰਮ ਤਾਂ। ਵਾਰੀ ਬਜ਼ੁਰਗ ਸਾਰੇ ਕਰਾਂਗੇ ਹਨਾ, ਆਪਾਂ ਕੰਮ ਕਰਨ ਵਾਸਤੇ ਹੀ ਚੁਣਿਆ, ਕੰਮ ਕਰਾਂਗੇ, ਸਾਰੇ ਕੰਮ ਕਰਾਂਗੇ, ਕੋਈ ਉਹ ਨਹੀਂ ਹੈਗਾ।
ਬਾਕੀ ਜਦੋਂ ਆਪਾਂ ਕੋਈ ਕੰਮ ਕਰਦੇ, ਕੋਈ ਦਿੱਕਤ ਨਾ ਆਵੇ।
ਹਾਂ, ਬਸ।
ਦਿੱਕਤ ਹੁੰਦੀ ਆ, ਉਹ ਦਿੱਕਤ ਬਾਅਦ ਤਾਂ ਫਿਰ ਅਸੀਂ ਕਰਾਂਗੇ ਕਿਵੇਂ?
ਹਾਂ, ਕਰਾਂਗੇ ਕਿਵੇਂ?
ਸਭ ਤੋਂ ਵੱਡੀ ਗੱਲ ਦੋਸਤੋ ਇਹੀ ਹੈ, ਤਕਰੀਬਨ ਜਿਹੜੀ ਸਾਰੀ ਪੰਚਾਇਤ ਦੇ ਮੂੰਹ ਚੋਂ ਗੱਲ ਨਿਕਲ ਕੇ ਆਈ ਹੈ, ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਮੈਂ ਸਾਰੇ ਦੋਸਤਾਂ ਨੂੰ ਬੇਨਤੀ ਕਰਦਾ, ਬੇਸ਼ੱਕ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਬੇਸ਼ੱਕ ਜਿਹੜੇ ਭਰਾ ਕਦੇ ਨਾ ਕਦੇ ਕੋਈ ਡਿੱਕਾ ਲਾ ਦਿੰਦੇ ਨੇ, ਕੋਈ ਵੀ ਨਹੀਂ, ਆਪਾਂ ਨਿੱਜੀ ਕਿਸੇ ਨੂੰ ਕੋਈ ਟਾਰਗੇਟ ਨਹੀਂ ਕਰਦੇ। ਤਾਂ ਅਸੀਂ ਪੰਚਾਇਤ ਵੱਲੋਂ ਬੇਨਤੀ ਕਰਦੇ ਆਂਗੇ, ਆਪਾਂ ਸਾਰੇ ਇੱਕ ਆ। ਇੱਕ ਤਾਂ ਮੈਂ ਬੇਨਤੀ ਇਹ ਕਰਦਾ ਵੀ ਬਹੁਤ ਵੀਰ ਤਾਂ ਭੁੱਲ ਗਏ, ਬਹੁਤ ਵੀਰ ਹਲੇ ਵੀ ਮਨ ਵਿੱਚ ਰੱਖੀ ਜਾਂਦੇ ਨੇ ਵੀ 15 ਤਰੀਕ ਲੰਘ ਚੁੱਕੀ ਹੈ। ਜਿਹੜੀਆਂ ਭਰਾਵੋ ਵੋਟਾਂ ਨੇ, ਵੋਟਾਂ 10-15 ਦਿਨ ਆਉਂਦੇ ਨੇ। ਵੋਟਾਂ ਤੋਂ ਪਹਿਲਾਂ ਆਪਾਂ ਪਿੰਡ ਦੇ ਇੱਕ ਨਾਗਰਿਕ ਆਂਗੇ। ਵੋਟਾਂ ਤੋਂ ਪਹਿਲਾਂ ਆਪਾਂ ਇੱਕ ਦੂਜੇ ਦੇ ਜਾਣ ਪਹਿਚਾਣ 'ਚ ਆਪਾਂ ਬੋਲਦੇ ਹਾਂ, ਆਪਾਂ ਖੁਸ਼ੀਆਂ ਗਮੀਆਂ ਦੇ ਵਿੱਚ ਇਕੱਠੇ ਹੁੰਦੇ ਹਾਂ। ਵੋਟਾਂ ਨੂੰ ਦੋਸਤੋ ਤੁਸੀਂ ਛੱਡੋ, ਉਹ ਸਮੇਂ ਲੰਘ ਗਏ। ਮੈਂ ਇਹ ਕਹਿਣਾ ਵੀ ਅੱਜ ਦੀ ਘੜੀ ਆਪਾਂ ਸਾਰੇ ਜਾਣੇ ਇਕੱਠੇ ਹੋਈਏ, ਇਕੱਠੇ ਹੋ ਕੇ ਆਪਾਂ ਕੰਮ ਕਰੀਏ। ਜੋ ਪੰਚਾਇਤ ਕੰਮ ਕਰਦੀ ਹੈ ਤਾਂ ਦੋਸਤੋ ਡਿੱਕਾ ਨਾ ਬਣੋ।
ਜੇ ਕਈ ਵਾਰੀ ਕਿਸੇ ਦੀ ਕੋਈ ਕੰਮ ਨਾਲ ਦਿੱਕਤ ਹੈ ਜਾਂ ਮੇਰੇ ਨਾਲ ਹੈ ਜਾਂ ਬਲਵੰਤ ਨਾਲ ਜਾਂ ਕਿਸੇ ਵੀ ਬੰਦੇ ਦੇ ਨਾਲ ਹੈ, ਤਾਂ ਬੇਨਤੀ ਚਰਨਾਂ ਵਿੱਚ ਇਹ ਹੈ ਵੀ ਤੁਸੀਂ ਉਹ ਨਿੱਜੀ ਆ ਕੇ ਬੈਠੋ, ਸਾਡੇ ਨਾਲ ਟੇਬਲ ਟਾਕ ਤੇ ਬਹਿ ਜਾਓ, ਸਮਾਂ ਬਣਾ ਲਓ, ਆਪਾਂ ਬਹਿ ਜਾਂਦੇ, ਆਪਾਂ ਗੱਲਬਾਤ ਕਰ ਲਈਏ। ਕੋਈ ਵੀ ਦਿੱਕਤ ਹੈ, ਸਾਡੇ ਵੱਲੋਂ ਖੁੱਲ੍ਹਾ ਸੱਦਾ ਹੈ, ਤਾਂ ਬੈਠ ਜਾਂਦੇ, ਤਾਲਮੇਲ ਕਰ ਲੈਣਾ। ਪਰ ਜੇ ਕਿਸੇ ਨਿੱਜੀ ਬੰਦੇ ਦੇ ਨਾਲ ਕੋਈ ਦਿੱਕਤ ਹੈ, ਕੋਈ ਪ੍ਰੋਬਲਮ ਹੈ, ਤਾਂ ਨਿੱਜੀ ਦੇ ਨਾਲ ਨਿੱਜੀ ਗੱਲ ਕਰੋ, ਨਾ ਕਿ ਭਰਾਵੋ ਜਿਹੜੇ ਕੰਮ ਨੇ ਪਿੰਡ ਦੇ ਉਹਦੇ ਵਿੱਚ ਆਪਾਂ ਕੋਈ ਅੜਚਨ ਨਾ ਕੋਈ ਆਵੇ। ਪਿੰਡ ਦਾ ਕੰਮ ਚੱਲੀ ਜਾਣਾ। ਇਹ ਵੀ ਗੱਲ ਹੈ, ਚਲੋ ਜੇ ਦਿੱਕਤਾਂ ਹੁੰਦੀਆਂ ਨੇ, ਕੰਮ ਚੱਲੀ ਜਾਣਗੇ, ਕੰਮ ਨਹੀਂ ਰੁਕਦੇ ਹੈਗੇ। ਇੰਨੇ ਹੀ ਕੰਮ ਜਿਹੜਾ ਅੱਜ ਹੋਣਾ, 4 ਦਿਨ ਲੇਟ ਹੋ ਜਾਊਗਾ, ਠੀਕ ਹੈ। ਜਿੱਥੇ ਕੰਮ ਮੰਨ ਕੇ ਚਲੋ, ਚੱਲ ਕੋਈ ਨਾ ਕਹਿ ਕੇ ਕਰ ਦੇਣਾ, ਉਹ ਥੋੜੇ ਹਰਾਸਮੈਂਟ ਆ ਜਾਣਗੀਆਂ। ਇੰਨੇ ਹੀ ਹੈ। ਅਸੀਂ ਤਾਂ ਭਰਾਵੋ ਕੰਮ ਕਰਨ ਲਈ ਆਏ ਹਾਂ, ਅਸੀਂ ਤਾਂ ਵਿਹਲੇ ਆ 5 ਸਾਲ, ਸਾਫ਼ ਜੀ ਗੱਲ ਹੈ, ਕੰਮ ਹੀ ਕਰਨੇ ਨੇ। ਜਿੱਥੇ ਅਸੀਂ 365 ਦਿਨਾਂ ਦੇ, 64 65 ਦਿਨਾਂ ਦੇ ਵਿੱਚੋਂ 150 ਦਿਨਾਂ ਦੇ ਘਰ ਦਾ ਕੰਮ ਕਰਨਾ ਤਾਂ ਨਹੀਂ ਕਰਾਂਗੇ, ਅਸੀਂ ਇਹੀ ਲੱਗੇ ਰਹਾਂਗੇ। ਪਰ ਭਰਾਵੋ ਜੇ ਪਿੰਡ ਦਾ ਕੰਮ ਹੋਊਗਾ ਤਾਂ ਆਪਣੇ ਪਿੰਡ ਦਾ ਨਾਮ ਉੱਚਾ ਹੋਊ, ਤਾਂ ਤੁਹਾਡਾ ਵੀ ਨਾਮ ਨਾਲ ਉੱਚਾ ਹੋਊਗਾ, ਸਾਰੇ ਪਿੰਡ ਦਾ ਨਾਮ ਰੋਸ਼ਨ ਹੋਊਗਾ। ਇਸ ਕਰਕੇ ਬੇਨਤੀ ਹੈ ਵੀ ਪਿੰਡ ਦੇ ਕਿਸੇ ਵੀ ਕੰਮ ਦੇ ਵਿੱਚ ਕੋਈ ਅੜਿੱਕਾ ਨਾ ਦੋਸਤੋ ਬਣੇ ਜਾਂ ਕੋਈ ਗੱਲਬਾਤ ਹੈ ਤਾਂ ਕੋਈ ਗੱਲ ਨਹੀਂ, ਹਰ ਇੱਕ ਮਸਲੇ ਦੇ ਰਸਤੇ ਹੁੰਦੇ ਨੇ, ਤਾਂ ਬੈਠੋ, ਆਪਾਂ ਬੈਠ ਕੇ ਗੱਲਬਾਤ ਕਰੀਏ। ਜਿਹੜੇ ਬੰਦੇ ਅੜਿੱਕਾ ਬਣਦੇ ਨੇ, ਬੇਨਤੀ ਉਹਨਾਂ ਨੂੰ ਹੈ। ਠੀਕ ਹੈ, ਬਾਕੀ ਸਾਰਾ ਪਿੰਡ ਸਹਿਯੋਗ ਦੇ ਰਿਹਾ, ਉਹ ਤਾਂ ਨੀ ਕੋਈ ਗੱਲ ਬੋਲਣੀ ਬਾਈ। ਬਾਕੀ ਬਾਈ ਸਾਰਾ ਪਿੰਡ ਸਾਡਾ ਸਹਿਯੋਗ ਜਿਹੜਾ ਦੇ ਰਿਹਾ, ਉਹਨਾਂ ਸਾਰਿਆਂ ਦਾ ਅਸੀਂ ਸਾਡੀ ਪੰਚਾਇਤ ਵੱਲੋਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੀਡੀਓ ਥੋੜੀ ਜਿਹੀ ਲੰਮੀ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਕਿਸੇ ਦਾ ਕੋਈ ਕੰਮ ਬੋਲਣ ਕਰੀ ਉਹ ਰਹਿ ਗਿਆ ਤਾਂ ਉਹ ਆਪਦੇ ਵਾਰਡ ਦੇ ਮੈਂਬਰ ਨਾਲ ਜਾਂ ਮੇਰੇ ਨਾਲ ਜ਼ਰੂਰ ਜ਼ਰੂਰ ਸੰਪਰਕ ਕਰਿਓ, ਗੁੱਸਾ ਨਾ ਕਰਿਓ ਵੀ ਸਾਡੀ ਗੱਲ ਬੋਲਣੋਂ ਰਹਿ ਗਈ, ਤਾਂ ਉਹ ਸਾਡੇ ਕੋਲੇ ਤੁਸੀਂ ਪਹੁੰਚ ਕਰੋ। ਜਿਹਦੀ ਉਮਰ 60 ਤੋਂ 65 ਸਾਲ ਹੋ ਚੁੱਕੀ ਹੈ, ਆਪਣੀ ਲੇਡੀਜ਼ ਦੀ 60 ਸਾਲ ਤੇ ਬੰਦੇ ਦੀ 65 ਸਾਲ ਆ, ਜੋ ਜ਼ਮੀਨ ਦਾ ਦਾਇਰਾ 12 ਵਿੱਘਿਆਂ ਦੇ ਥੱਲੇ ਹੋਣਾ ਚਾਹੀਦਾ ਹੈ, ਤਾਂ ਭਰਾਵੋ ਜਾਂ ਫਿਰ ਕੋਈ ਜਿਹੜਾ 4000 ਵਾਲੀ ਸਕੀਮ ਹੈ ਜਾਂ ਹੋਰ ਵੀ ਕੋਈ ਸਕੀਮਾਂ ਨੇ, ਤਾਂ ਸਾਡੇ ਕਿਸੇ ਵੀ ਮੈਂਬਰ ਨਾਲ ਜਾਂ ਮੇਰੇ ਨਾਲ ਆ ਕੇ ਸੰਪਰਕ ਕਰੋ, ਉਹਨਾਂ ਦਾ ਤੁਸੀਂ ਲਾਭ ਉਠਾਓ ਤੇ ਆਪਾਂ ਵੱਧ ਤੋਂ ਵੱਧ ਪਿੰਡ ਦੇ ਵਿੱਚ ਰਲ ਕੇ ਕੰਮ ਕਰੀਏ। ਤਾਂ ਇੱਕ ਬੇਨਤੀ ਇਹ ਹੈ, ਜੇ ਕੋਈ ਸਾਡੇ ਕੋਲ ਰੌਲਾ ਗੌਲਾ ਲੈ ਕੇ ਆਉਣੇ ਹੁੰਦੇ ਨਾ, ਤਾਂ ਭਰਾਵੋ ਸੱਚ ਸੁਣਨ ਦੀ ਹਿੰਮਤ ਰੱਖਿਆ ਕਰੋ। ਇਹ ਨਾ ਮਨ ਸੋਚਿਆ ਕਰੋ ਕਿ ਪੱਖਪਾਤ ਆ ਜਾਂ ਵੱਖਵਾਦ ਆ, ਬੇਸ਼ੱਕ ਕੋਈ ਆਪਦਾ, ਬੇਸ਼ੱਕ ਬਗਾਨਾ, ਜਿਹੜਾ ਸੱਚ ਹੋਊ, ਸਾਡੀ ਪੰਚਾਇਤ ਸੱਚ ਦਾ ਸਾਥ ਦੇਊਗੀ। ਜਿਹੜੇ ਕੁਝ ਦੋਸਤ ਨੇ ਤਾਂ ਦੋਸਤਾਂ ਨੂੰ ਬੇਨਤੀ ਹੈ ਵੀ ਆ ਜਾਓ, ਇਕੱਠੇ ਹੋਈਏ, ਰਲ ਕੇ ਹੰਭਲਾ ਮਾਰੀਏ, ਪਿੰਡ ਦਾ ਕੰਮ ਚਲਾਈਏ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।